ਅੱਛਾ ਜੀ ਬਾਪੂ, ਫਿਰ?
ਉਹ ਇਸ ਤਰ੍ਹਾਂ ਜੀ, ਜਿਹੜੇ ਅਸੀਂ ਬਜ਼ੁਰਗ ਹਾਂ,
ਹਾਂ।
ਅਸੀਂ ਇਤਿਹਾਸ ਸੁਣਦੇ ਹਾਂ।
ਠੀਕ ਹੈ ਜੀ।
ਜਿਵੇਂ ਕੋਈ ਪੁਰਾਣਾ ਇਤਿਹਾਸ ਹੁੰਦਾ ਹੈ।
ਹਾਂਜੀ, ਹਾਂਜੀ।
ਤੇ ਸਮਝ ਲਓ ਵੀ ਹੱਲਿਆਂ ਤੋਂ ਪਹਿਲਾਂ 1944-45 ਵੇਲੇ ਮੈਂ ਪੜ੍ਹਦਾ ਹੁੰਦਾ ਸੀ, ਡੇਰਾ ਗੁਰਦੁਆਰੇ ਦੀ ਪੜ੍ਹਾਈ ਹੈ ਮੇਰੇ, ਮੈਂ ਗ੍ਰੰਥੀ ਹਾਂ।
ਠੀਕ ਹੈ।
ਤੇ ਸਾਡੇ ਟਾਈਮਾਂ 'ਚ ਸਕੂਲਾਂ ਦੇ ਵਿੱਚ ਸਾਨੂੰ ਮਾਸਟਰ ਇਹੀ ਕਹਿੰਦੇ ਵੀ ਬਜ਼ੁਰਗਾਂ ਦਾ ਸਤਿਕਾਰ ਕਰੋ, ਸਤਿ ਸ੍ਰੀ ਅਕਾਲ ਬੁਲਾਓ, ਚੰਗੇ ਕਰਮ ਕਰੋ, ਹੈ ਨਾ?
ਹਾਂ। ਬਿਲਕੁਲ, ਬਿਲਕੁਲ।
ਤੇ ਜਾਣੀ ਗੱਲ ਇਹ ਆ ਵੀ ਇੱਕ ਤਾਂ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਵੀ ਪੰਜ ਛੇ ਰੋਟੀਆਂ ਲੈ ਲਓ।
ਠੀਕ ਹੈ।
ਉਹਨੂੰ ਕਰ ਲਓ ਡੱਬੇ 'ਚ ਬੰਦ।
ਹਾਂ।
ਉਹਨੂੰ ਤੁਸੀਂ ਹਫ਼ਤੇ ਕੁ ਪਿੱਛੇ ਖੋਲ੍ਹ ਲਓ, ਉਹ ਤਾਂ ਹਫ਼ਤੇ 'ਚ ਰੰਗ ਬਦਲ ਜੂਗਾ, ਉੱਲੀ ਲੱਗ ਜੂਗੀ।
ਲੱਗ ਜੂਗੀ, ਕੋਈ ਸ਼ੱਕ ਨਹੀਂ, ਹਾਂ।
ਉਹ ਜਿਹੜੀ ਉੱਲੀ ਲੱਗੀ, ਤੁਸੀਂ ਰੋਟੀ ਖਾ ਲਓਗੇ?
ਕੋਈ ਵੀ ਨਹੀਂ ਖਾਂਦਾ, ਬਿਲਕੁਲ ਨਹੀਂ।
ਜੇ ਖਾਓਗੇ ਤਾਂ ਬਿਮਾਰੀ ਵਿੱਚ ਵੜੂ ਤੁਹਾਨੂੰ। ਹੈ ਨਾ?
ਹੂੰ।
ਮਹਾਰਾਜ ਦੀ ਬਾਣੀ 'ਚ ਵੀ ਲਿਖਿਆ ਹੈ।
ਹਾਂ, ਹਾਂ।
ਮਾਨਸ ਜਾਤ ਕਰਤੂਤ ਪਸ਼ੂ ਕੀ, ਲੋਕ ਵਿਚਾਰ ਕਰੇ ਦਿਨ ਰਾਤ। ਮਨੁੱਖ ਦਾ ਜਨਮ ਤਾਂ ਮਿਲ ਗਿਆ, ਮਨੁੱਖ ਦਾ ਮਾਨਸ ਜਨਮ ਤਾਂ ਮਿਲ ਗਿਆ, ਜਿਹੜੀ ਕਰਤੂਤ ਤਾਂ ਪਸ਼ੂਆਂ ਵਾਲੀ ਹੈ।
ਹਾਂ।
ਪਰ ਸਾਨੂੰ ਇਹ ਪਤਾ ਹੈ, ਹਰ ਬੰਦੇ ਕਹਿੰਦੇ ਵੀ 84 ਲੱਖ ਜੂਨ ਭੁਗਤ ਕੇ ਨਾ ਫੇਰ ਮਨੁੱਖਾ ਜਨਮ ਮਿਲਦਾ।
ਠੀਕ ਹੈ।
ਕਦੇ ਕੁੱਤਾ ਬਣ ਗਿਆ, ਕਦੇ ਬਿੱਲੀ ਬਣ ਗਈ, ਕਦੇ ਗਧਾ ਬਣ ਗਿਆ, ਤੇ ਕਦੇ ਗਊ ਬਣ ਗਈ, ਕਦੇ ਢੱਠਾ ਬਣ ਗਿਆ, ਝੋਟਾ ਬਣ ਗਿਆ। ਤੇ ਮੈਂ ਇਹ ਗੱਲ ਕਹਿਣੀ ਚਾਹੁੰਦਾ, ਜਿਹੜਾ ਆਪਾਂ ਹਰੀ ਮੱਕੀ ਦਾ ਅਚਾਰ ਪਾਉਂਦੇ, ਦੱਬ ਲੈਣਾ, ਸਾਲ ਭਰ ਪਿੱਛੋਂ ਕੱਢਦੇ ਆ ਉਹਨੂੰ।
ਹਾਂ।
ਜਾਂ 6 ਮਹੀਨੇ ਪਿੱਛੋਂ ਕੱਢਦੇ ਆ, ਉਹਨੂੰ ਉੱਲੀ ਲੱਗ ਜੂ। ਉਹ ਉੱਲੀ ਲੱਗੀ ਪਸ਼ੂ, ਇਹ ਤਾਂ ਬੇਜ਼ਬਾਨ ਪਸ਼ੂ ਭੁੱਖੇ ਮਰਦੇ ਨੇ, ਭਾਵੇਂ ਲੀਰਾਂ ਪਾ ਦਿਓ, ਉਹ ਲੀਰਾਂ ਖਾ ਲੈਣਗੇ।
ਸਹੀ ਗੱਲ ਆ, ਬਿਲਕੁਲ।
ਉਹ ਤਾਂ ਲੀਰਾਂ ਵੀ ਖਾ ਲੈਣਗੇ।
ਹਾਂ।
ਉਹ ਪਸ਼ੂ ਭਈ ਉਹ ਖਾਂਦੇ ਨੇ ਉੱਲੀ ਲੱਗੀ ਜਿਹਨੂੰ ਮੱਕੀ ਦੇ ਕੁਤਰੇ ਨੂੰ।
ਹਾਂ।
ਉਹ ਫਿਰ ਖਾ ਕੇ ਬਿਮਾਰ ਹੁੰਦੇ ਨੇ, ਧਫੜੀ ਹੁੰਦੀ ਇਹਨਾਂ ਦੀ।
ਠੀਕ ਹੈ।
ਜਦੋਂ ਧਫੜੀ ਹੋਊਗੀ, ਜਿਹੜਾ ਦੁੱਧ ਚੋਵਾਂਗੇ ਉਹ ਵੀ ਧਫੜੀ ਵਾਲਾ ਹੀ ਹੈ। ਜਿਹੜਾ ਦੁੱਧ ਪੀਊਗਾ, ਉਹਦੇ ਵੀ ਧਫੜੀ ਹੋ ਜਾਊਗੀ।
ਬਿਲਕੁਲ।
ਬਿਮਾਰੀ ਫੈਲ ਗਈ। ਤੇ ਜਾਣੀ ਮੈਂ ਇੱਕ ਤਾਂ ਇਹ ਬੇਨਤੀ ਕਰਨੀ ਚਾਹੁੰਦਾ ਵੀ ਉਹ ਭਾਈ ਹਾੜੂ ਮੱਕੀ ਵੀ ਬੀਜੀ ਜਾ ਸਕਦੀ ਹੈ।
ਹਾਂ, ਹਾਂ।
ਤੇ ਸਿਆਲੂ ਵੀ ਬੀਜੀ ਜਾ ਸਕਦੀ ਹੈ। ਇਹਨਾਂ ਜੀਵਾਂ ਨਾਲ, ਬੇਜ਼ਬਾਨਾਂ ਨਾਲ ਕਿਉਂ ਖਿਲਵਾੜ ਕਰਦੇ ਲੋਕ?
ਨਹੀਂ, ਕਾਰਨ ਬਾਪੂ ਗੱਲ ਐ, ਦੇਖੋ, ਇਹ ਗੱਲ ਮੇਰੀ ਪਹਿਲਾਂ ਵੀ ਕਿਸੇ ਨਾਲ ਹੋਈ ਸੀਗੀ, ਮੈਂ ਰਾਤ ਵੀ ਗੱਲ ਕਰੀ ਸੀ ਮੁੰਡੇ ਨਾਲ ਕਿਸੇ ਨਾਲ।
ਹਾਂਜੀ, ਹਾਂਜੀ।
ਜ਼ਿਮੀਂਦਾਰਾਂ ਦਾ ਮੁੰਡਾ ਸੀਗਾ, ਜੋਗੇ ਤੋਂ ਹੈਗਾ, ਪਿੰਡ ਤੋਂ ਉਹ।
ਹਾਂ, ਮੇਰਾ ਪਿੰਡ ਰੱਲਾ ਜੋਗੇ ਦੇ ਕੋਲ ਹੀ ਹੈ।
ਹਾਂ, ਉਹ ਜੋਗੇ ਮੇਰੀ ਰਾਤ ਮੈਨੂੰ ਮੁੰਡੇ ਨਾਲ ਗੱਲ ਕਿ ਸੱਚੀ ਮੇਰੇ ਦਿਲ 'ਚ ਸੀ ਗੱਲ ਇਹ।
ਹਾਂ।
ਮੈਂ ਰਾਤ ਗੱਲ ਕਰੀ, ਮੈਂ ਜੋਗੇ ਤੋਂ ਮੁੰਡਾ ਕਾਲਾ ਸੰਧੂ ਆ।
ਹਾਂਜੀ।
ਤੇ ਮੈਂ ਕਿਹਾ ਵੀ ਯਾਰ, ਮੈਨੂੰ ਰਾਤ ਕੁਦਰਤੀ ਤੌਰ ਤੇ ਫੋਨ ਆ ਗਿਆ ਉਹਦਾ, ਕੋਈ ਸਾਡੇ ਕੋਈ ਮਨ 'ਚ ਨਹੀਂ ਸੀ ਵੀ ਮੇਰੀ ਗੱਲ ਹੋਣੀ ਆ।
ਠੀਕ ਹੈ।
ਤੇ ਫੋਨ ਆ ਗਿਆ, ਮੈਂ ਕਿਹਾ ਵੀ ਯਾਰ ਕਾਲੇ, ਇੱਕ ਗੱਲ ਕਰਨੀ ਆ। ਕਹਿੰਦਾ ਹਾਂ। ਮੈਂ ਮੇਰੇ ਨਾਲ ਇੱਥੇ ਇੱਕ ਬਾਪੂ ਜੀ ਨੇ, ਮੈਂ ਕਿਹਾ ਯਾਰ ਐਂ ਕਰਕੇ ਵੀ ਮੈਨੂੰ ਉਹਨਾਂ ਨੇ ਫੋਨ ਕਰਿਆ ਸੀ ਵੀ ਅਸੀਂ ਆਪਦੇ ਵਿਚਾਰ ਸਾਂਝੇ ਕਰਨੇ, ਵੀ ਸਾਡੇ ਕੋਲ ਆ ਕੇ ਜਾਇਓ।
ਬਿਲਕੁਲ, ਬਿਲਕੁਲ।
ਤੇ ਮੈਂ ਕਿਹਾ ਵੀ ਯਾਰ ਐਂ ਕਰਕੇ ਆਹ ਗੱਲ ਹੋਈ ਸੀ, ਮੈਂ ਕਿਹਾ ਵੀ ਯਾਰ ਤੁਸੀਂ ਜ਼ਿਮੀਂਦਾਰ ਭਾਈਚਾਰੇ ਚੋਂ ਹੋ।
ਹਾਂ।
ਮੈਂ ਕਿਹਾ ਤੁਸੀਂ ਪਸ਼ੂਆਂ ਨੂੰ ਅਚਾਰ ਪਾਉਂਦੇ ਹੋ। ਤੇ ਮੈਂ ਕਿਹਾ ਕਿਉਂਕਿ ਇਹ ਗੱਲ ਇਹ ਕਲੀਅਰ ਆ, ਜਿਹੜਾ ਬੰਦਾ ਜਿਹੜੇ ਹੁਣ ਕੰਮਕਾਰ 'ਚ ਆ, ਜਿਵੇਂ ਹੁਣ ਮੰਨ ਲਓ ਵੀ ਕੋਈ ਚੁੰਨੀਆਂ ਰੰਗਦਾ, ਤਾਂ ਰੰਗਾਂ ਬਾਰੇ ਭੇਤ ਉਹਨੂੰ ਹੀ ਆ ਵੀ ਕਿਹੜਾ ਮਿਲਾ ਕੇ ਕਿਹੜਾ ਬਣ ਜੂ।
ਹਾਂ।
ਮੈਂ ਉਹਦੇ ਨਾਲ ਗੱਲ ਸਾਂਝੀ ਕਰੀ, ਮੈਂ ਕਿਹਾ ਵੀ ਕਾਲੇ, ਮੈਂ ਕਿਹਾ ਵੀ ਯਾਰ ਜਦੋਂ ਆਪਾਂ ਪਸ਼ੂਆਂ ਨੂੰ ਅਚਾਰ ਪਾਉਂਦੇ ਆ, ਮੈਂ ਕਿਹਾ ਵੀ ਯਾਰ ਉਹ ਖਰਾਬ ਨਹੀਂ ਹੁੰਦਾ? ਹਾਂ। ਮੈਂ ਕਿਹਾ ਯਾਰ ਮੈਨੂੰ ਬਾਪੂ ਨੇ ਇੱਕ ਗੱਲ ਕਹੀ ਸੀ, ਮੈਂ ਕਿਹਾ ਵੀ ਯਾਰ ਜੇ, ਮੈਂ ਕਿਹਾ ਵੀ ਮੰਨ ਲਓ ਵੀ ਤੁਸੀਂ ਬੇਹੀ ਰੋਟੀ ਨਹੀਂ ਖਾਂਦੇ ਤੇ ਤੁਸੀਂ ਯਾਰ ਪਸ਼ੂ ਨੂੰ ਹੱਕਦਾਰ ਨਹੀਂ ਹੈਗੇ, ਸਾਨੂੰ ਕੁਦਰਤ ਮੰਨ ਲਓ ਇਜਾਜ਼ਤ ਨਹੀਂ ਦਿੰਦੀ ਇਹ ਚੀਜ਼ਾਂ ਦੀ ਵੀ ਤੁਸੀਂ ਯਾਰ ਵੀ ਉਹਨੂੰ ਆਹ ਚੀਜ਼ਾਂ ਖਵਾਉਂਦੇ ਹੋ।
ਹਾਂ।
ਮੈਨੂੰ ਉਹਨੇ ਇੱਕ ਉਦਾਹਰਨ ਦਿੱਤੀ ਸੀ, ਅੱਜ ਮੈਂ ਤੁਹਾਨੂੰ ਉਦਾਹਰਨ ਦਿੰਦਾ। ਉਹ ਰਾਤ ਜਿਹੜੀ ਗੱਲ ਕਰੀ ਉਹ ਕਹਿੰਦਾ ਵੀ ਮੰਨ ਲਓ ਆਟਾ ਗਾ ਇੱਕ।
ਬੋਲੋ, ਕਰੋ ਗੱਲ।
ਹਾਂ। ਆਟਾ ਗੁੰਨ ਕੇ ਆਪਾਂ ਰੋਟੀ ਬਣਾਉਂਦੇ ਆ। ਹਾਂਜੀ। ਰੋਟੀ ਬਣਾਉਂਦੇ, ਉਹਨੂੰ ਚੋਪੜਦੇ ਵੀ ਘਿਓ ਨਾਲ, ਅੱਗ ਦੇ ਉੱਤੇ ਉਹ ਬਣਦੀ ਆ। ਕਹਿੰਦਾ ਫਿਰ ਆਪਾਂ ਖੋਆ ਹੁੰਦਾ, ਖੋਆ ਮਾਰਦੇ ਆ। ਕਹਿੰਦਾ ਵੀ ਆਟਾ ਉਹ 'ਚ ਵੀ ਪੈਂਦਾ, ਘਿਓ ਉਹ 'ਚ ਵੀ ਪੈਂਦਾ।
ਠੀਕ ਹੈ।
ਕਹਿੰਦਾ ਫਿਰ ਆਪਣਾ ਉਹ ਮਹੀਨਾ ਚੱਲ ਜਾਂਦਾ।
ਠੀਕ ਹੈ ਜੀ।
ਕਹਿੰਦਾ ਵੀ ਹਰੇਕ ਚੀਜ਼ ਦੀ ਸਾਂਭ ਸੰਭਾਲ ਤੇ ਕਹਿੰਦਾ ਵੀ ਤੇ ਉਹਦੀ ਤਕਨੀਕ ਦਾ ਫਰਕ ਹੁੰਦਾ।
ਠੀਕ ਹੈ ਜੀ।
ਵੀ ਉਹ ਕਹਿੰਦਾ ਅਸੀਂ ਇਸ ਕਰਕੇ ਮੰਨ ਲਓ ਜਿਹੜਾ ਅਚਾਰ ਹੁੰਦਾ ਵੀ ਉਹ ਖਰਾਬ ਨਹੀਂ ਹੁੰਦਾ ਕਦੇ ਵੀ।
ਅੱਛਾ ਜੀ।
ਹਾਂ, ਵੀ ਉਹਦਾ ਜਿਹੜਾ ਉਹਨੂੰ ਕਹਿੰਦਾ ਵੀ ਮੋਮੀ ਜਾਮੇ ਨਾਲ ਢੱਕਿਆ ਜਾਂਦਾ, ਉੱਪਰ ਉਹਦੇ ਮਿੱਟੀ ਪੈਂਦੀ, ਇਸ ਤਰ੍ਹਾਂ ਵੀ ਮੰਨ ਲਓ ਉਹਦੀ ਸਾਂਭ ਸੰਭਾਈ ਨਾਲ ਹੁੰਦੀ ਹੈ ਵੀ ਮੰਨ ਲਓ ਅਦਰਵਾਈਜ਼ ਵੈਸੇ ਇਹ 'ਚ ਕੋਈ ਇਦਾਂ ਦੀ ਦਿੱਕਤ ਕਹਿੰਦੇ ਆਉਂਦੀ ਨਹੀਂ। ਬਾਕੀ ਤੁਹਾਡੇ ਵਿਚਾਰ ਮਨ 'ਚ ਕੀ ਹੈ, ਮੈਨੂੰ ਉਹ ਹਲੇ ਪਤਾ ਨਹੀਂ।
ਮੇਰੀ ਗੱਲ ਸੁਣ ਲਓ।
ਹਾਂਜੀ।
ਚੋਰ ਚੋਰੀ ਕਰਕੇ ਕਦੇ ਨਹੀਂ ਮੰਨਦਾ ਵੀ ਮੈਂ ਚੋਰ ਹਾਂ।
ਬਿਲਕੁਲ।
ਜੇ ਉਹਨੂੰ ਕਹੇ ਵੀ ਇਹ ਖਾ ਇਹਨੂੰ, ਹਾਂ। ਜਦੋਂ ਮੈਂ ਉਦਾਹਰਨ ਇਹ ਦੇ ਰਿਹਾ ਵੀ ਉਹਦੇ ਧਫੜੀ ਹੋ ਜਾਊਗੀ। ਧਫੜੀ ਵਾਲਾ ਦੁੱਧ ਪੀ ਕੇ ਤੁਹਾਡੇ ਧਫੜੀ ਹੋਊ, ਡਾਕਟਰ ਰੁਪਈਏ ਨੇ ਰੱਜਣੀ ਥੋਥੋਂ।
ਠੀਕ ਹੈ।
ਇਹ ਵੀ ਗੱਲ ਜ਼ਰੂਰੀ ਹੈ।
ਪਰ ਉਹ ਕਹਿੰਦੇ ਅਸੀਂ ਆਪ ਪੀਂਦੇ ਹਾਂ।
ਉਹ ਫਿਰ ਉਹ ਤਾਂ ਗੱਲ ਬਣ ਗਈ ਨਾ। ਮਾਨਸ ਜਾਤ ਕਰਤੂਤ ਪਸ਼ੂ ਦੀ, ਲੋਕ ਵਿਚਾਰ ਕਰੇ ਦਿਨ ਰਾਤ। ਜਦੋਂ 84 ਲੱਖ ਜੂਨ ਭੁਗਤ ਕੇ ਫੇਰ ਮਨੁੱਖਾ ਜਨਮ ਮਿਲਦਾ, ਇਹਨੇ ਤਰਸ ਕਰ ਲਓ ਬੇਜ਼ਬਾਨਾਂ ਤੇ।
ਬਿਲਕੁਲ।
ਇਹ ਮੈਂ ਗੱਲ ਕਹਿਣੀ ਚਾਹੂੰ। ਦੂਸਰੀ ਗੱਲ ਹੋਰ।
ਹਾਂਜੀ।
ਸਾਡੇ ਟਾਈਮਾਂ 'ਚ 8-9 ਫੁੱਟ ਤੇ ਪਾਣੀ ਆ ਜਾਂਦਾ ਸੀ। ਜਦੋਂ ਖੂਹ 'ਚੋਂ ਪਾਣੀ ਭਰਦੇ ਸੀ ਨਾ, ਖੜੇ ਨੂੰ ਖੜੇ ਡੋਲ ਮੁਕਾ ਦਿੰਦੇ ਸੀ, ਉਹਦੇ ਪਾਣੀ ਖਿੱਚ।
ਬਿਲਕੁਲ, ਇਹ ਗੱਲ ਜਾਇਜ਼ ਹੈ ਤੁਹਾਡੀ ਜੀ।
ਦੂਸਰੀ ਬੇਨਤੀ ਹੋਰ। ਤੇ ਜਣੇ ਹੁਣ 100 ਫੁੱਟ ਤੋਂ ਥੱਲੇ ਜਾ ਵੜਿਆ ਧਰਤੀ 'ਚ ਪਾਣੀ।
ਪਾਣੀ, ਹਾਂ।
ਹੁਣ ਮੈਂਸ ਤਾਂ ਇੱਕ ਨਵ੍ਹਾਉਣੀ ਹੈ। ਤੇ 40 ਮੈਸਾਂ ਪਾਣੀ ਡੋਲ੍ਹਣਾ।
ਹਾਂ।
ਜਿਹੜੀ ਆਉਣ ਵਾਲੀ ਪੀੜ੍ਹੀ ਆ, ਉਹ ਕਿੱਥੋਂ ਪਾਣੀ ਵਰਤੂਗੀ? ਮਰੂਗੀ ਨਹੀਂ ਉਹ? ਸੋਕਾ, ਪਾਣੀ ਖਤਮ ਹੋ ਗਿਆ ਜ਼ਮੀਨ 'ਚੋਂ।
ਹਾਂ।
ਦੂਸਰੀ ਬੇਨਤੀ, ਇੱਕ ਜਿਹੜੀ ਸੜਕ ਹੈ, ਲਿੰਕ ਰੋਡ ਹੁੰਦਾ ਗਾ ਉਹ।
ਹਾਂ।
ਉਹ ਜਿਹੜਾ ਫੁੱਟਪਾਥ ਹੁੰਦਾ ਹੈ।
ਹਾਂ।
ਤੇ ਉਹ ਫੁੱਟਪਾਥ ਵੱਢ ਵੱਢ ਕੇ ਨਾ ਜ਼ਮੀਨਾਂ 'ਚ ਰਲਾਈ ਜਾਂਦੇ ਨੇ, ਜਿਹੜਾ ਸਾਈਡ ਤੇ ਲੰਘਣ ਵਾਸਤੇ ਹੁੰਦਾ ਵੀ ਇੱਕ ਟਾਇਰ ਥੱਲੇ ਲਾ ਲੂ ਬੰਦਾ, ਇੱਕ ਪੱਕੇ ਰੱਖ ਲੂ, ਇੱਕ ਕੱਚੇ ਲਾ ਲੂਗਾ।
ਬਿਲਕੁਲ।
ਉਹ ਜਿਹੜੀ ਸਾਈਡ ਆਉਂਦੀ ਹੈ ਨਾ ਲਿੰਕ ਰੋਡ ਦੀ, ਉਹ ਵੱਢ ਕੇ ਜ਼ਮੀਨ 'ਚ ਰਲਾ ਲਈ। ਜੇ ਤਾਂ ਦੋ ਗੁੱਠੇ ਰਲਾ ਲਈ, ਇੱਧਰਲਾ ਦੋ ਹੱਥ ਵੱਢੂਗਾ। ਉਹ ਕੱਲੀ ਕੱਲੀ ਸੜਕ ਹੀ ਸੜਕ ਦੀਂਹਦੀ ਹੈ।
ਹਾਂ।
ਸਾਹਮਣੇ ਚੀਜ਼ ਬਰਾਬਰ ਪਾਸ ਨਹੀਂ ਹੋ ਸਕਦੀ। ਉਹ ਤੇ ਤੁਹਾਡੇ ਧੀ ਜਮਾਈ ਨੇ ਵੀ ਲੰਘਣਾ, ਤੁਹਾਡੇ ਟਰੈਕਟਰ ਲੈ ਕੇ ਪੁੱਤ ਨੇ ਵੀ ਲੰਘਣਾ।
ਬਿਲਕੁਲ।
ਜੇ ਐਕਸੀਡੈਂਟ ਹੋ ਕੇ ਮਰ ਗਿਆ, ਜ਼ਿੰਮੇਵਾਰ ਕੌਣ ਹੈ? ਤੁਸੀਂ ਨਹੀਂ, ਆਪ ਨਹੀਂ ਜ਼ਿੰਮੇਵਾਰ? ਤੇ ਜਦੋਂ ਮਰ ਗਏ, ਫਿਰ ਕਹਿੰਦੇ ਜੀ ਹਾਂ, ਸਾਡਾ ਇਹ ਤਾਂ ਉਹ ਕਰਜ਼ੇ ਦੱਬੇ ਪਏ ਸੀ, ਫਿਰ ਸਰਕਾਰ ਤੋਂ ਰੁਪਈਏ ਭਾਲੋਗੇ। ਇਹ ਵੀ ਗੱਲ ਨਾਲ ਹੈ।
ਅਭੀ ਬੀਮਾ ਹੋਇਆ ਵਾ।
ਹਾਂ, ਬੀਮਾ ਹੋਇਆ ਵਾ।
ਹਾਂ।
ਸਰਕਾਰ ਤੋਂ ਪੈਸੇ ਭਾਲੋਗੇ। ਇੱਕ ਮੈਂ ਗੱਲ ਹੋਰ ਕਹਿਣੀ ਚਾਹੁੰਦਾ।
ਹਾਂਜੀ।
ਕਿਸਾਨ ਯੂਨੀਅਨ ਜਿੰਦਾਬਾਦ। ਤੇ ਮਜ਼ਦੂਰ ਦਾ ਨਾਂ ਹੀ ਨਹੀਂ, ਮਜ਼ਦੂਰ ਨਾਲ ਹੀ ਹੁੰਦੇ ਅਸੀਂ।
ਨਹੀਂ, ਇਹਨਾਂ ਨੇ ਨਾਅਰਾ ਤੇ ਇਹ ਰੱਖਿਆ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਉਹ ਤਾਂ ਫਿਰ ਉੱਤੋਂ ਉੱਤੋਂ ਗੱਲ ਆ ਉਹ। ਅੱਛਾ। ਲੈਣ ਦੇਣ ਦਾ ਕੁਛ ਨਹੀਂ, ਚਾਦਰ ਨੂੰ ਚਾਹ ਧਰ ਲਾ। ਅੱਛਾ। ਅੱਛਾ, ਇਹ ਗੱਲ ਹੋ ਗਈ। ਜੇ ਤਾਂ ਸੋਕਾ ਪੈ ਗਿਆ ਤਾਂ ਵੀ ਸਰਕਾਰ ਸਾਨੂੰ ਪੈਸੇ ਦੇਵੇ, ਸਾਡੀ ਫਸਲ ਮਰ ਗਈ ਬਗੈਰ ਪਾਣੀ ਤੋਂ, ਮੀਂਹ ਤੋਂ। ਹਾਂ। ਜੇ ਬਾਹਲਾ ਮੀਂਹ ਆ ਗਿਆ, ਫਸਲ ਮਰ ਗਈ, ਤਾਂ ਵੀ ਸਰਕਾਰ ਪੈਸੇ ਦੇਵੇ। ਕਿਤੇ ਜਿਹੜੇ ਆਪਦੇ ਆਪ ਨੂੰ ਕਿਸਾਨ ਕਹਿੰਦੇ ਨੇ, ਹਾਂ, ਉਹਨਾਂ ਨੇ ਇਹ ਗੱਲ ਕਹੀ ਵੀ ਮਜ਼ਦੂਰ ਮਜ਼ਦੂਰ ਵੀ ਮੋਦੀ ਸਰਕਾਰ ਜਾਂ ਕੋਈ ਮੁੱਖ ਮੰਤਰੀ ਇਹਨਾਂ ਨੂੰ ਪੰਜੀ ਨਹੀਂ ਦਿੰਦਾ ਕੋਈ। ਇੱਕ ਮੈਂ ਗੱਲ ਹੋਰ ਕਹਿਣੀ ਚਾਹੁੰਦਾ।
ਹਾਂਜੀ।
ਤੁਸੀਂ ਕਿਸਾਨ ਨਹੀਂ ਹੋ, ਜ਼ਮੀਨਾਂ ਵਾਲੇ ਨੇ ਕਿਸਾਨ, ਜਿਹੜੇ ਮਜ਼ਦੂਰ ਆ, ਕਿਸਾਨੀ ਤਾਂ ਅਸੀਂ ਕਰਦੇ ਹਾਂ। ਨੰਗੇ ਪੈਰਾਂ ਰੇਹ ਖੰਡਿਆਉਂਦੇ ਹਾਂ, ਨੰਗੇ ਪੈਰਾਂ ਸਪਰੇਹਾਂ ਕਰਦੇ, ਕਿਸਾਨੀ ਤਾਂ ਅਸੀਂ ਕਰਦੇ ਹਾਂ, ਪਰ ਸਾਡੇ ਵਾਸਤੇ ਕੁਛ ਨਹੀਂ ਹੈ। ਪਹਿਲਾਂ ਅਕਾਲੀਆਂ ਦਾ ਰਾਜ ਸੀਗਾ। ਤੇ ਮੇਰਾ ਭਤੀਜਾ ਵੀ ਲੱਗੇ ਸੜਕ ਤੇ, ਜਿਹੜੀ ਬਰਨਾਲਾ ਤੇ ਮਾਨਸਾ ਸੜਕ ਬਣੀ, ਮੇਰਾ ਪਿਛਲਾ ਪਿੰਡ ਰੱਲਾ ਤੇ ਰਹਿੰਦਾ ਮੈਂ ਤਪਿਆ ਹੁਣ 60 ਸਾਲ ਤੋਂ।
ਠੀਕ ਹੈ ਜੀ।
ਉੱਥੇ ਉਹ ਦੁਪਹਿਰ ਛੁੱਟੀ ਕਰਦੇ ਨੇ ਬੰਦੇ, ਉਦੋਂ ਰੇਡੀਓ ਰੂਡੀਓ ਤਾਂ ਹੁੰਦੇ ਨਹੀਂ ਸੀ। ਉਹ ਰੋਟੀ ਖਾ ਕੇ 2 ਘੰਟੇ ਆਰਾਮ ਕਰਦੇ ਸੀ, ਉਹ ਤਾਸ਼ ਖੇਡਣ ਲੱਗ ਜਾਂਦੇ ਸੀ।
ਅੱਛਾ।
ਹੁਣ ਇਹ ਬਾਦਲ ਸਾਹਿਬ ਦਾ ਬਿਆਨ ਹੈ, ਕਹਿੰਦਾ ਦਿਨੇ ਤਾਂ ਇਹ ਤਾਸ਼ ਖੇਡਦੇ ਨੇ। ਤੇ ਆਥਣੇ ਕਹਿੰਦੇ ਲੱਕੜ ਦਾ ਕਹਿੰਦੇ ਸਾਈਕਲ ਭਰ ਕੇ ਲੈ ਜਾਂਦੇ ਨੇ। ਜ਼ਮੀਨ ਇਹਨਾਂ ਕੋਲੇ ਨਹੀਂ। ਖੇਤ ਇਹਨਾਂ ਕੋਲੇ, ਬੰਨਾ ਇਹਨਾਂ ਕੋਲੇ, ਦਰਖਤ ਇਹਨਾਂ ਕੋਲੇ, ਲੱਕੜਾਂ ਕਿੱਥੋਂ ਲਿਜਾਣਗੇ? ਜੇ ਸੁੱਕੀ ਲੱਕੜ ਕੋਈ ਸਾਈਕਲ ਤੇ ਧਰ ਲਈ, ਹਾਂ, ਤਾਂ ਕੀ ਗੁਨਾਹ ਹੋ ਗਿਆ?
ਬਿਲਕੁਲ, ਬਿਲਕੁਲ।
ਫਿਰ ਡਰਾ ਡਰਾ ਕੇ ਅਕਾਲੀਆਂ ਨੂੰ ਵੋਟ ਪਾਉਣੀ ਹੈ। ਜੇ ਨਹੀਂ ਅਕਾਲੀਆਂ ਨੂੰ ਵੋਟ ਪਾਉਂਦੇ ਤਾਂ ਫਿਰ ਤੁਸੀਂ ਐਂ ਕਰੋ, ਇਹਨੂੰ ਖੇਤਾਂ 'ਚ ਨਾ ਵੜਨ ਦਿਓ, ਪਸ਼ੂ ਭੁੱਖੇ ਮਾਰੋ, ਇਹਨਾਂ ਨੂੰ ਦਿਹਾੜੀਆਂ ਲੈ ਕੇ ਜਾਓ। ਇਹ ਗੱਲ ਹੋ ਗਈ, ਇਹ ਸੱਚਾਈ ਹੈ ਮੇਰੀ, ਹਕੀਕਤ ਹੈ।
ਠੀਕ ਹੈ ਜੀ।
ਤੇ ਦੂਸਰੀ ਗੱਲ, ਉਦੋਂ ਮਗਰੋਂ ਕਾਂਗਰਸ ਦਾ ਰਾਜ ਆ ਗਿਆ। ਹਾਂ। ਖੰਘ ਦੀ ਦਵਾਈ ਲੈ ਲਓ ਜਾਂ ਧੱਗ ਦੀ ਦਵਾਈ ਲੈ ਲਓ, ਦਵਾਈ ਤਾਂ ਉਹੀ ਹੈ, ਲੇਬਲ ਬਦਲ ਦਿੰਦੇ ਨੇ।
ਠੀਕ ਹੈ ਜੀ।
ਦਵਾਈ ਉਹੀ ਹੈ, ਕੈਮੀਕਲ। ਉਹ ਜਦੋਂ ਇਹਨਾਂ ਦਾ ਰਾਜ ਵਗ ਜਾਂਦਾ ਅਕਾਲੀਆਂ ਦਾ, ਉਹਦਾ ਉਹ ਲੇਬਲ ਬਦਲਤਾ, ਫਿਰ ਕਾਂਗਰਸ ਦਾ ਆ ਗਿਆ। ਦਵਾਈ ਉਹੀ ਹੈ ਇਹਨਾਂ ਕੋਲ।
ਦਵਾਈ ਉਹੀ ਹੈ।
ਹੁਣ ਮਾਨ ਸਰਕਾਰ ਦਾ, ਹੁਣ ਇਹਨਾਂ ਦੀ ਮੈਂ ਧੰਨਵਾਦ ਕਰਦਾ ਤੇ ਮੈਂ ਅਨਾਊਂਸਮੈਂਟ ਵੀ ਕੀਤੀ ਹੈ ਲਾਭ ਸਿੰਘ ਗੋਲੇ ਦੀ।
ਠੀਕ ਹੈ ਜੀ।
ਮੈਨੂੰ ਕਹਿੰਦੇ ਕਿੰਨੇ ਪੈਸੇ ਲਏਗਾ ਅਨਾਊਂਸਮੈਂਟ ਤੇ? ਮੈਂ ਕਿਹਾ ਮੈਂ ਤਾਂ ਲੈਂਦਾ ਹੀ ਨਹੀਂ।
ਠੀਕ ਹੈ ਜੀ।
ਮੈਂ ਕਿਹਾ ਫ੍ਰੀ ਕਰੂੰ। ਮੈਂ ਕਿਹਾ ਮੈਂ ਬਦਲਾਅ ਭਾਲਦਾ ਵੀ ਇਹਨਾਂ ਸਰਕਾਰਾਂ ਦੇਖ ਲਈਆਂ ਮੈਂ ਦੋਨੇ, ਵੀ ਬਦਲਾਅ ਸਾਡਾ ਗਰੀਬਾਂ ਦਾ ਭਲਾ ਹੋ ਜੇ।
ਬਿਲਕੁਲ।
ਦੂਸਰੀ ਗੱਲ ਬਈ, ਮੈਂ ਕਿਹਾ ਮੈਂ ਤਾਂ 50,000 ਪਾਰਟੀ ਦੇ, ਮੈਂ ਤਾਂ ਉਹ ਬੰਦਾ, ਜੇ ਮੈਨੂੰ ਘਰ ਵੇਚਣਾ ਪਿਆ ਤੇ ਮੈਂ ਤਾਂ ਉਹ ਬੰਦਾ ਗਾ। ਮੈਂ ਬਦਲਾਅ ਭਾਲਦਾ। ਪਰ ਦੁੱਖ ਵਾਲੀ ਗੱਲ ਇਹ ਹੈ, ਜਦੋਂ ਮੈਂ ਲਾਭ ਸਿੰਘ ਨੂੰ ਮਿਲਣ ਜਾਂਦਾ ਕਿਤੇ, ਉਹ ਗਨਮੈਨ ਜੀ ਕਹਿੰਦੇ ਹੈ ਨਹੀਂ, ਇਹ ਤਾਂ ਚੰਡੀਗੜ੍ਹ ਗਿਆ ਵੇ।
ਅੱਛਾ ਜੀ।
ਹੁਣ ਤਾਂ ਅੰਦਰ ਹੀ ਹੈ।
ਮਤਲਬ ਮੁਲਾਕਾਤ ਮਤਲਬ ਨਹੀਂ ਕਰਨ ਦਿੰਦੇ?
ਨਾ, ਸਾਲ ਭਰ ਹੋ ਗਿਆ ਜੀ, ਮੁਲਾਕਾਤ ਨਹੀਂ ਹੋਣ ਦਿੱਤੀ।
ਅੱਛਾ।
ਕਹਿੰਦੇ ਜਿਹੜੇ ਉੱਥੇ ਬੈਠੇ ਹੁੰਦੇ ਨੇ ਦਫ਼ਤਰ 'ਚ, ਕਹਿੰਦੇ ਸਾਨੂੰ ਦੱਸ। ਮੇਰੀ ਕੋਈ ਪਰਸਨਲ ਗੱਲ ਹੈ, ਮੈਂ ਤੁਹਾਨੂੰ ਕਿਉਂ ਦੱਸਾਂ? ਉੱਥੇ ਮੇਰੀ ਲੜਕੀ ਵਿਆਹੀ ਅੱਗੋਂ, ਮੈਂ ਉਸ ਹਿਸਾਬ ਨਾਲ ਵੀ ਗੱਲ ਕਰੂੰ ਨਾ, ਮੈਨੂੰ ਕੋਈ ਤਕਲੀਫ ਆ, ਉਹ ਵੀ ਦੱਸੂਗਾ ਇਹਨਾਂ ਨੂੰ।
ਹਾਂ।
ਮੇਰੀ ਪਹੁੰਚ ਹੀ ਨਹੀਂ ਉੱਥੇ ਤੱਕ, ਗੱਲ ਹੀ ਨਹੀਂ ਕਰ ਸਕਦਾ ਮੈਂ। ਦੂਸਰੀ ਗੱਲ, 2500, 2500, 2500, 2500, ਇਹ ਕਦੋਂ ਕਰਨਗੇ? ਜੇ ਅੱਧੇ ਬੁੜੇ ਮਰ ਗਏ, ਉਦੋਂ ਕਰਨਗੇ 2500?
ਜਿਹੜੇ ਮੰਨ ਲਓ ਵਾਅਦੇ ਇਹਨਾਂ ਨੇ ਕਰੇ ਸੀ ਤੁਹਾਡੇ ਨਾਲ, ਖਰੇ ਉਤਰ ਨਹੀਂ ਰਹੇ, ਕੀ ਚੱਕਰ ਹੈ?
ਨਾ, ਬਿਲਕੁਲ, ਬਿਲਕੁਲ ਵੀ ਨਹੀਂ। ਹੁਣ ਕਿ ਦੀਵਾਲੀ ਵੇਲੇ, ਦੀਵਾਲੀ ਵੇਲੇ ਫਿਰ ਆਖਣਗੇ ਲੋਹੜੀ ਵੇਲੇ, ਤੇ ਗਾਹੀਂ ਗਾਹ ਤੋਰੀ ਆਉਂਦੇ ਨੇ। ਉੱਥੇ ਤੁਸੀਂ ਮੋਬਾਈਲ ਤੇ ਲਿਖੋ ਨਾ, 2500 ਤਨਖਾਹ, 2500 ਹੋ ਗਏ, ਫਿਰ ਕਹਿੰਦੇ ਹੋ ਸਕਦੀ ਹੈ, ਮਗਰ ਹੋ ਸਕਦੀ ਕਹਿੰਦੇ ਨੇ। ਇੱਥੇ ਉਸ ਨਾ ਇਹ ਵੀ ਲਿਖ ਦਿਓ ਫਿਰ ਨਹੀਂ ਹੋ ਸਕਦੀ। ਇਹ ਕੋਈ ਇਨਸਾਨੀਅਤ ਹੈ? ਜੇ ਕਿਸੇ ਤੋਂ ਰੁਪਈਏ ਲਏ, ਮੈਨੂੰ ਕੋਈ ਸਾਬਤ ਕਰਕੇ ਦਿਖਾ ਦੇ। ਜੇ ਮੈਂ ਲੰਗਰ 'ਚ ਰੋਟੀ ਖਾਧੀ, ਮੈਨੂੰ ਸਾਬਤ ਕਰਕੇ ਦਿਖਾ ਦੇ। ਮੇਰਾ ਰਾਊਂਡ ਸੀ ਤਪੇ ਤਪੇ ਦਾ, ਵੀ ਤਪੇ ਤਪੇ ਤੋਂ ਘੁੰਮਣਾ। ਮੈਂ ਢਿੱਲਵੀਂ ਗਿਆ, ਹੱਥ ਬੰਨ੍ਹੇ ਲੋਕਾਂ ਮੂਹਰੇ, ਭਾਈ ਸਾਡੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਓ। ਉੱਥੇ ਮੈਂ ਤਾਂ ਕਿ ਉੱਥੇ ਮੇਰਾ ਜ਼ੋਰ ਹੈ, ਮੇਰੇ ਰਿਸ਼ਤੇ ਕਰੇ ਢਿੱਲਵਾਂ ਦੇ ਵਿੱਚ, ਮਹਿਤੇ ਨਾਨਕੇ ਨੇ ਮੇਰੇ।
ਠੀਕ ਹੈ ਜੀ।
ਇੱਥੇ ਮੇਰਾ ਜ਼ੋਰ ਹੈ, ਇੱਥੇ ਹੱਥ ਬੰਨ੍ਹੇ ਲੋਕਾਂ ਮੂਹਰੇ, ਸਾਡੀ ਆਮ ਆਦਮੀ ਪਾਰਟੀ ਨੂੰ ਵੋਟ ਪਾਓ ਭਾਈ।
ਤੁਸੀਂ ਪ੍ਰਚਾਰ ਕੀਤਾ ਜਿਹੜਾ ਕੋਲੋਂ ਤੇਲ ਫੂਕ ਕੇ ਕਰਿਆ?
ਤੇਲ ਫੂਕ ਕੇ ਕੀਤਾ ਹੈ। ਤੇ ਦੂਜੀ ਗੱਲ ਹੈ, ਜਿਹੜੇ ਮੋਹਤਬਰ ਜਿਹੇ ਬੰਦੇ ਸੀ, ਅਸੀਂ ਫਲਾਨੇ ਬਣ ਗਏ ਜੀ, ਅਸੀਂ ਸੀਨੀਅਰ ਬਣ ਗਏ ਜੀ, ਅਸੀਂ ਆਹ ਬਣ ਗਏ ਜੀ, ਉਹ ਬਣ ਗਏ ਜੀ, ਇੰਚਾਰਜ ਬਣ ਗਏ ਜੀ ਦਫ਼ਤਰ ਦੇ, ਉਹ ਬਣ ਗਏ ਜੀ। ਤੇ ਮੈਨੂੰ ਕਹਿੰਦਾ, ਬਾਬਾ ਤੈਨੂੰ ਤੇ ਦੇਖੇ ਨਹੀਂ ਕਿਤੇ, ਤੇ ਮੈਂ ਦੇਖਾਂਗਾ ਕਿੱਥੋਂ, ਤੂੰ ਤਾਂ ਅੰਦਰ ਬੈਠਾ ਹੈ। ਪਰ ਮੈਂ ਇੱਕ ਗੱਲ ਦਾਅਵੇ ਨਾਲ ਹੁਣ ਵੀ ਕਹਿੰਦਾ ਮੈਂ ਵੀਡੀਓ ਵਿੱਚ ਵੀ, ਵੀ ਤੇਰੇ ਘਰੇ, ਤੇਰੇ ਮਹੱਲੇ 'ਚ ਝੰਡੀ ਕਿ ਲੱਗੀ ਦਿਖਾ ਦੇ। ਮੈਂ ਜੱਸੀ ਨੂੰ ਕਹਿਣਾ ਗਾ। ਅੱਛਾ। ਹਾਂ, ਇੱਕ ਹੋਰ ਹੈ ਇੱਥੇ ਭਾਈ ਸਾਹਿਬ ਉੱਥੇ ਐਮਸੀ, ਉਹਦੇ ਬਾਰੇ ਮੈਂ ਦੱਸ ਦੂੰ। ਉਹਨੂੰ ਮੈਂ ਕੋਈ ਗੱਲ ਸਮਝਾਉਣ ਲੱਗਿਆ।
ਠੀਕ ਹੈ।
ਵੀ ਭਾਈ ਕਾਂਗਰਸ ਤੋਂ ਪੈਸੇ ਲੈ ਲਿਆ ਮਹੱਲੇ ਵਾਲੇ ਨੇ।
ਇੱਥੋਂ ਦਾ ਜਿਹੜਾ ਐਮਸੀ ਆ?
ਆਹੋ, ਇੱਥੋਂ ਦਾ।
ਕੀ ਨਾਂ ਕੀ ਆ?
ਨਾਮ ਉਹਨੂੰ ਪੋਪਲ, ਪੋਪਲ ਕਹਿੰਦੇ ਨੇਗੇ।
ਅੱਛਾ, ਪੋਪਲ ਦਾ।
ਹਾਂ।
ਠੀਕ ਹੈ।
ਮੈਂ ਉਹਨੂੰ ਦੱਸਣੀ ਸੀ ਗੱਲ ਵੀ ਭਾਈ ਇਹਨਾਂ ਨੂੰ ਪੈਸੇ ਨਾ ਕਿਤੇ ਦੇ ਦਿਓ।
ਅੱਛਾ।
ਇਹ ਕਾਂਗਰਸ ਤੋਂ ਪੈਸੇ ਲੈ ਲਏ, ਪੈਸੇ ਥੋਥੋਂ ਵੀ ਲੈ ਲੈਣਗੇ, ਵੋਟ ਕਾਂਗਰਸ ਨੂੰ ਪਾਉਣਗੇ ਇਹ।
ਤੇ ਜੱਸੀ ਕਿਹੜਾ ਸੀ ਮੁੰਡਾ?
ਜੱਸੀ ਇਹ ਵੀ ਸਿੰਬਾਂ ਦਾ ਹੀ ਆ।
ਅੱਛਾ, ਇਹ ਵੀ ਸਿੰਬਾ।
ਹਾਂ।
ਠੀਕ ਹੈ।
ਤੇ ਜਾਣੀ ਆਹ ਗੱਲ ਹੈ ਵੀ ਉਹ ਮੈਂ ਉਹਨੂੰ ਜਦੋਂ ਗੱਲ ਸੁਣਾਉਣ ਲੱਗਿਆ ਅੱਜ ਪੋਪਲ ਸਾਹਿਬ ਨੂੰ, ਐਮਸੀ ਸਾਹਿਬ ਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈਗਾ, ਸਤਿਕਾਰ, ਸਾਡੇ ਸਤਿਕਾਰਯੋਗ ਨੇ।
ਹਾਂਜੀ।
ਮੇਰੇ ਮਿੱਤਰ ਦਾ ਮੁੰਡਾ, ਚਲੋ ਕੋਈ ਗੱਲ ਨਹੀਂ।
ਆਪਣੇ ਤਪੇ ਦਾ ਮੁੰਡਾ?
ਤਪੇ ਦਾ।
ਮੇਰੇ ਤਾਏ ਦਾ ਮੁੰਡਾ।
ਚੱਲ ਤੇਰੇ ਕੋਈ ਤੇਰੇ ਤਾਏ ਦਾ।
ਹਾਂ, ਹਾਂ, ਚਲੋ, ਤੁਹਾਡਾ ਫਰਜ਼ ਬਣਦਾ ਕਹਿਣ ਦਾ।
ਤੇ ਚੱਲ ਤੈਨੂੰ ਮੈਂ ਕਹੂੰਗਾ।
ਹਾਂ, ਤੁਹਾਡਾ ਫਰਜ਼ ਬਣਦਾ, ਅਸੀਂ ਕਹਿ ਨਹੀਂ ਸਕਦੇ।
ਯਾਰ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣ ਲਓ। ਹੁਣ ਮੈਂ ਗੱਲ ਇਹੀ ਸਮਝਾਉਣੀ ਸੀ।
ਹਾਂਜੀ।
ਵੀ ਉੱਥੋਂ ਭਾਈ ਬਚੋ ਮਾੜਾ ਜਿਹਾ।
ਬਿਲਕੁਲ।
ਤੂੰ ਤਾਂ ਕਹਿੰਦਾ ਗੱਲ ਹੀ ਲੰਮੀ ਲੈ ਜਾਂਦਾ। ਉਹ ਜੇ ਤੈਨੂੰ ਐਮਸੀ ਬਣਿਆ, ਤੂੰ ਗੱਲ ਸੁਣਨ ਵੀ ਤਿਆਰ ਨਹੀਂ। ਜੇ ਮੈਂ ਗਲਤ ਬੋਲਦਾ, ਮੇਰੀ ਨਾ ਗੱਲ ਸੁਣ, ਤੇ ਤੂੰ ਕੋਈ ਮੰਗਦਾ ਤਾਂ ਮੇਰੀ ਗੱਲ ਸੁਣ, ਤਾਂ ਮੈਨੂੰ ਰੋਕ। ਤੂੰ ਤਾਂ ਗੱਲ ਲੰਮੀ ਲੈ ਜਾਂਦਾ। ਇਹ ਕਿੱਡੀ ਗੱਲ ਹੋ ਗਈ? ਸੋ ਇਸ ਕਰਕੇ ਬੇਨਤੀ ਹੈ ਭਾਈ ਮੇਰੀਆਂ ਬਈ ਸਾਡੇ ਮਹੱਲੇ ਦੇ ਵਿੱਚ ਇੱਕ ਧਾਨਕੀ ਹੈ।
ਠੀਕ ਹੈ ਜੀ।
ਉਦੋਂ ਮੈਂ ਚਾਹ ਨਹੀਂ ਪੀਤੀ, ਸੰਤੋਸ਼ ਆ ਉਹ।
ਠੀਕ ਹੈ ਜੀ।
ਸੰਤੋਸ਼ ਰਾਣੀ। ਸਾਬਤ ਕਰਕੇ ਦਿਖਾਵੇ ਕਿ ਚਾਹ ਪੀਤੀ ਮੈਂ, ਮੈਂ ਪੀਂਦੇ ਨਹੀਂ ਕਿਸੇ ਤੋਂ, ਕੋਈ ਪੈਸਾ ਨਹੀਂ ਲੈਂਦਾ।
ਤੇ ਉਹ ਭਾਈ, ਉਹ ਤਾਂ ਭਾਈ ਸਾਨੂੰ ਡਰਾਉਣ ਲੱਗ ਗਈ। ਉਹ ਕਹਿੰਦੇ ਮਾਂ ਥਾਣੇਦਾਰ ਬਣ ਜਾ ਤੇ ਚਿੱਤੜ ਪਹਿਲੇ ਤੇਰੇ ਕੁੱਟੂ।
ਅੱਛਾ।
ਉਹ ਗੱਲ ਬਣ ਗਈ। ਜੇ ਤੈਨੂੰ ਐਮਸੀ ਬਣੇ ਸਾਨੂੰ ਡਰਾਉਣ ਵਾਸਤੇ ਬਣੀ ਹੈ। ਉਹ ਲੱਕੜ ਦੀ ਹਾਂਡੀ ਇੱਕੇ ਵਾਰੀ ਚੁੱਲ੍ਹੇ ਚੜੂ, ਦੂਜੀ ਵਾਰ ਮੱਚ ਜੂ।
ਜਿਹੜੀ ਬਾਪੂ ਬੀਬੀ ਐਮਸੀ ਬਣੀ ਹੈ ਜਿਹੜੀ।
ਇੱਕ ਮਿੰਟ, ਇੱਕ ਮਿੰਟ, ਹਾਂ, ਇੱਕ ਮਿੰਟ, ਇੱਕ ਮਿੰਟ।
ਜਿਵੇਂ ਤੁਸੀਂ ਉਹਨਾਂ ਬਾਰੇ ਲਫ਼ਜ਼ ਬੋਲਿਆ, ਜੇ ਕੱਲ ਨੂੰ ਅਗਲਾ ਤੁਹਾਡੇ ਬਾਰੇ ਕੋਈ ਚੰਗਾ ਮਾੜਾ
ਬੋਲਦੇ, ਜੇ ਮੈਂ ਗਲਤ ਆ, ਮੈਂ ਬੋਲਦੇ।
ਕਈ ਵਾਰ ਜਿਵੇਂ ਸਾਡੇ ਨਾ ਅਸਲ ਦੇ ਵਿੱਚ ਪੰਜਾਬ ਦੇ ਵਿੱਚ ਵੀ ਖਾਸ ਕਰਕੇ ਸਾਡੇ ਰੂਲ ਬਣੇ ਹੋਏ ਨੇ ਜਿਵੇਂ ਇਦਾਂ।
ਹਾਂਜੀ।
ਉਹ ਕਹਿੰਦੇ ਵੀ ਅਸੀਂ ਕਿਸੇ ਦੀ ਜਾਤ ਪਾਤ ਬਾਰੇ ਬੋਲ ਨਹੀਂ ਸਕਦੇ, ਕਹਿੰਦੇ ਅਸੀਂ ਇਸ ਤਰ੍ਹਾਂ
ਨਹੀਂ, ਜਾਤ, ਚਲੋ ਜਾਤ ਤਾਂ ਕਰ, ਦੇਖੋ ਮੇਰੀ ਗੱਲ ਸੁਣੋ।
ਹਾਂਜੀ।
ਇਹ ਕੰਮਾਂ ਦੇ ਨਾਂ ਹੈ, ਜਾਤ ਨਹੀਂ ਹੈ। ਜਾਤ ਤਾਂ ਮਾਨਸ ਕੀ ਜਾਤ ਏਕ ਸਭੇ ਪਛਾਨਬੋ।
ਠੀਕ ਹੈ ਜੀ।
ਇਹ ਤਾਂ ਮੈਨੂੰ ਗਿਆਨ ਹੈ ਇਹਨਾਂ ਦਾ।
ਠੀਕ ਹੈ ਜੀ।
ਇਹਦਾ ਮੈਨੂੰ ਗਿਆਨ ਹੈ, ਪਰ ਗੱਲ ਇਹ ਹੋ ਗਈ ਵੀ ਕਾਠ ਦੀ ਹਾਂਡੀ, ਲੱਕੜ ਦੀ ਹਾਂਡੀ ਇੱਕੇ ਵਾਰੀ ਚੁੱਲ੍ਹੇ ਚੜੂ, ਮੱਚ ਜੂ, ਮੁੜ ਕੇ ਚੜ੍ਹ ਨਹੀਂ ਸਕਦੀ। ਦੂਜੇ ਵਾਰ ਤਿੰਨ ਵੋਟਾਂ ਪਈਆਂ ਮੇਰੇ ਕੋਲ, ਦੇਖ ਸਕਦੇ।
ਨਹੀਂ, ਜਾਤਾਂ ਤਾਂ ਵੈਸੇ ਢਾਈ ਨੇ, ਮਰਦ ਔਰਤ ਅੱਧੀ ਖੁਸਰਾ।
ਨਹੀਂ, ਦੇਖੋ, ਮੈਂ ਕਿਸੇ ਨੂੰ
ਕਿੰਨਰ ਬੋਲ ਦਿੰਦੇ ਆ। ਪਰ ਜਿਹੜੀਆਂ ਅੱਜ ਪੰਜਾਬ ਦੇ ਵਿੱਚ ਜਿਵੇਂ ਸਰਕਾਰਾਂ ਦੇ ਜਿਹੜੇ ਰੂਲ ਬਣਾਏ ਹੋਏ ਨੇ, ਤੇ ਖਾਸ ਕਰਕੇ ਇਹਨਾਂ ਵਿੱਚ ਜਿਹੜੀਆਂ ਇਨਸਾਨੀ ਜਾਤਾਂ ਬਣਾਈਆਂ ਗਈਆਂ ਨੇ, ਉਹਨਾਂ ਵਿੱਚ ਇਹਨਾਂ ਨੇ ਦੱਸਿਆ ਹੋਇਆ ਵੀ ਜੇ ਤੁਹਾਡੇ ਬਾਰੇ ਕੋਈ ਮਾੜਾ ਚੰਗਾ ਬੋਲਦਾ, ਉਹਦੇ ਤੇ ਮਾਣਹਾਨੀ ਦਾ ਕੇਸ ਵੀ ਵਗੈਰਾ ਪਾ ਦਿੰਦੇ।
ਹਾਂਜੀ। ਹਾਂਜੀ। ਮੇਰੇ ਤੇ ਪਾਓ, ਮੈਂ ਜੇਲ੍ਹ ਕੱਟ ਦਿਓ ਮੈਨੂੰ, ਜੇਲ੍ਹ ਕੱਟ ਲੂੰ।
ਪਰ ਕਹਿਣਾ ਲਾਜ਼ਮੀ ਹੈ।
ਮੈਂ ਤਾਂ ਕਹਿੰਦਾ सच्चाई छुप नहीं सकती।
ਕੀ ਰੋਸਾ ਕੀ ਉਹਨਾਂ ਨਾਲ?
ਕਹਿੰਦਾ सच्चाई छुप नहीं सकती बनावट के उसूलों से, खुशबू नहीं सकती कागज के फूलों से। ਇਹ ਸੰਤੋਸ਼ ਰਾਣੀ ਦਾ ਵੀ ਮੁੰਡਾ ਮੇਰਾ ਮਜ਼ਾਕ ਉਡਾਉਂਦਾ, ਚਾਂਗਾਂ ਮਾਰਦਾ ਮੇਰੇ ਕੋਲ ਦੀ ਲੰਘਦਾ ਜਦੋਂ ਮੈਂ।
ਅੱਛਾ।
ਚਾਂਗਾਂ ਮਾਰਦਾ, ਮਜ਼ਾਕ ਉਡਾਉਂਦਾ ਗਾ।
ਠੀਕ ਹੈ।
ਹਾਂਜੀ।
ਕਦੇ ਲਾਂਭਾ ਨਹੀਂ ਦਿੱਤਾ ਫਿਰ ਘਰ ਦੇ ਵਿੱਚ?
ਲਾਂਭਾ ਮੈਂ ਕੀ ਦੇਵਾਂ? ਦੇਖੋ, ਮੇਰੀ ਗੱਲ ਸੁਣ ਲਓ। ਉਹ ਸਮੇਂ ਸਾਡੇ ਚੰਗੇ ਸੀ। ਇੱਕ ਆਲੀ ਕਹਿੰਦਾ ਪੰਚਾਇਤ ਮੈਂਬਰ ਆ, ਕਾਮਰੇਡ ਨੇਕ ਸਿੰਘ।
ਠੀਕ ਹੈ ਜੀ।
ਉਹ ਕਹਿੰਦਾ ਵੀ ਜੇ ਮੇਰਾ ਮੁੰਡਾ ਕਸੂਰ ਕਰਦਾ ਨਾ, ਮੇਰੇ ਮੁੰਡੇ ਨੂੰ ਮੈਂ ਥਾਣੇ 'ਚ ਛਡਾਉਣ ਨਹੀਂ ਜਾਂਦਾ।
ਅੱਛਾ।
ਚੰਗੇ ਬੰਦੇ ਵੀ ਹੈਗੇ ਨੇ।
ਹਾਂ, ਬਿਲਕੁਲ।
ਹੈਗੇ?
ਬਿਲਕੁਲ, ਬਿਲਕੁਲ।
ਤੇ ਜਾਣੀ ਗੱਲ ਇਹ ਹੋ ਗਈ, ਜਿਹੜੇ ਅੱਜ ਕੱਲ੍ਹ ਪੰਚਾਇਤ ਮੈਂਬਰ ਬਣਦੇ ਨੇ, ਸਕੇ ਭਰਾਵਾਂ ਨੂੰ ਆਪੇ ਲੜਾਉਣਾ ਹੈ ਤੇ ਆਪੇ ਥਾਣੇ 'ਚ ਫਸਾਉਣਾ ਹੈ ਤੇ ਆਪ ਹੀ ਛਡਾਉਣਾ ਹੈ।
ਠੀਕ ਹੈ।
ਤੇ ਤੋਰੀ ਫੁਲਕਾ ਆਪਦਾ ਬਣਾਉਣਾ ਹੈ। ਤੇ ਜਿਹਦੇ ਮਰਜ਼ੀ ਮੈਨੂੰ ਭਾਵੇਂ ਜੇਲ੍ਹ ਕਰਾ ਦੇ, ਮੈਂ ਡਰਦਾ ਨਹੀਂ। ਕੱਚੇ ਘੜੇ ਤਰਨਾ, ਮਰਨੋਂ ਕੀ ਡਰਨਾ, ਮਰਨ ਕੀ ਡਰ ਕਾਹਦਾ ਗਾ? ਜੇ ਸੱਚ ਬੋਲਦੇ ਕੋਈ ਐਕਸ਼ਨ ਨਹੀਂ ਤੇ ਸਰਕਾਰ ਤਾਂ ਲੈ ਲੇ।
ਨਹੀਂ, ਪਰ ਜੱਸੀ ਤੇ ਪੋਪਲ ਤਾਂ ਇਹਦਾ ਮੇਰੇ ਭਰਾ ਨੇ, ਮੋੜਦੇ ਨਹੀਂ ਇਹ ਕਿਸੇ ਦੀ ਬੰਦੇ ਦੀ ਗੱਲ ਇਹ ਤਾਂ। ਜੇ ਤੁਸੀਂ ਕਹੋਗੇ ਤਾਂ ਮੰਨ ਲਓ ਮੈਂ ਵੀ ਕਹਿ ਦੂੰ, ਕੋਈ ਚੱਕਰ ਨਹੀਂ।
ਨਾ, ਮੈਨੂੰ ਕਹਿਣ ਦੀ ਲੋੜ ਹੀ ਨਹੀਂ।
ਹਾਂ।
ਨਾ।
ਨਹੀਂ, ਤੁਸੀਂ ਕਹਿ ਰਹੇ ਹੋ ਵੀ ਨਹੀਂ ਸੁਣਦੇ ਤੁਹਾਡੀ ਉਹ।
ਮੇਰੀ ਗੱਲ ਸੁਣ ਲਓ।
ਹਾਂਜੀ।
ਉਦੋਂ ਮੁੜ ਕੇ ਆਪਾਂ ਤਾਂ ਫਤਿਹ ਸਾਂਝ ਸਾਡੀ ਖਤਮ ਹੈ।
ਅੱਛਾ ਜੀ।
ਜੇ ਨਾ ਆਪਣੀ ਸਕੀਰੀ ਰਲਦੀ ਹੋਵੇ ਜਾਂ ਕੰਧ ਦੀ ਸਾਂਝ ਨਾ ਹੋਵੇ, ਜ਼ਮੀਨ ਦੀ ਸਾਂਝ ਨਾ ਹੋਵੇ, ਫਤਿਹ ਸਾਂਝ ਹੋਵੇ। ਜਦੋਂ ਫਤਿਹ ਸਾਂਝ, ਦੁੱਖ ਸੁੱਖ ਦੀ ਸਾਂਝ ਰਲ ਜੂ, ਧੀ ਭੈਣ ਦੀ ਸਾਂਝ ਰਲ ਜੂਗੀ। ਮੈਂ ਗੱਲ ਕਹਿਣੀ ਚਾਹੁੰਦਾ ਗਾ।
ਠੀਕ ਹੈ ਜੀ।
ਤੇ ਜੇ ਭਾਈ ਐਕਸ਼ਨ ਲੈਣਾ, ਮੈਂ ਐਮਸੀ ਨੂੰ ਥਾਣੇ 'ਚ ਫਸਾਉਣਾ, ਥਾਣੇ 'ਚ ਫਸਾ ਦੇ। ਮੈਂ ਖਿਲਾਫ ਤਾਂ ਬੋਲਿਆ, ਮੈਂ ਤਾਂ ਸੱਚ ਬੋਲਿਆ ਗਾ।
ਆ ਬਿਲਕੁਲ, ਤੁਸੀਂ ਆਪਦਾ ਪੱਖ ਰੱਖ ਸਕਦੇ ਹੋ, ਤੁਹਾਡਾ ਹੱਕ ਆ।
ਹਾਂ, ਸੱਚ ਬੋਲਿਆ ਮੈਂ ਤਾਂ।
ਮੇਰੀ ਗੱਲ ਸੁਣ ਤਾਂ ਲਓ।
ਹਾਂਜੀ, ਜ਼ਰੂਰ ਜ਼ਰੂਰ।
ਸੁਣੀ, ਗੱਲ ਤਾਂ ਸੁਣੀ ਨਹੀਂ।
ਹਾਂ, ਸੁਣਾਓ ਤੁਸੀਂ, ਕੋਈ ਚੱਕਰ ਨਹੀਂ।
ਨਹੀਂ, ਉਹ ਆਪਣਾ
ਅੱਛਾ, ਉਹਨਾਂ ਨੇ ਸੁਣੀ ਨਹੀਂ ਤੁਹਾਡੀ ਐਮਸੀ ਵਰਗਿਆਂ ਨੇ।
ਸਾਡੇ ਸਨਮਾਨਯੋਗ ਨੂੰ ਤਾਂ ਸਾਡਾ ਬੱਚਾ ਮੇਰੇ, ਮੈਂ ਵੀ ਬਿਜਲੀ ਮਹਿਕਮੇ ਸੀ ਤੇ ਪਿਓ ਬਿਜਲੀ ਮਹਿਕਮੇ ਸੀਗਾ।
ਹਾਂਜੀ ਹਾਂਜੀ। ਠੀਕ ਹੈ।
ਸਾਡੀ 146 ਰੁਪਏ ਤਨਖਾਹ ਸੀ।
ਫਿਰ ਤੁਸੀਂ ਜੱਸੀ ਦੀ ਗੱਲ ਕਰਦੇ ਹੋ?
ਜੱਸੀ ਦੀ ਗੱਲ ਕਰੋ।
ਜੱਸੀ ਦੇ ਡੈਡੀ ਸੀਗੇ ਬਿਜਲੀ ਮੁਲਾਜ਼ਮ, ਲਾਈਨਮੈਨ ਸੀਗੇ।
ਉਹ ਵੀ ਸੀਗੇ।
ਹਾਂ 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 ਹਾਂ
ਹਾਂ, ਤੇ ਜਿਹੜੀ ਗੱਲ ਇਹ ਆ, ਉਹ ਜੱਸੀ ਸਾਹਿਬ ਕਹਿੰਦਾ ਬਾਬਾ ਤੈਨੂੰ ਕੋਈ ਦੇਖਿਆ ਹੀ ਨਹੀਂ, ਤੂੰ ਤਾਂ ਅੰਦਰ ਬੈਠਾ ਦਫ਼ਤਰ 'ਚ, ਮੈਨੂੰ ਕਿੱਥੇ ਦੇਖਿਆ?
ਹਾਂ ਹਾਂ
ਮੈਂ ਤਾਂ ਫਿਰਦਾ ਮੈਂ ਢਿੱਲੀ ਫਿਰਦਾ, ਮੈਨੂੰ ਦੇਖਿਆ ਕਿੱਥੇ?
ਹਾਂ ਹਾਂ।
ਕੋਈ ਬੰਦਾ ਕਹਿ ਕੇ ਦਿਖਾਵੇ ਵੀ ਮੈਂ ਪੈਸੇ ਮੰਗੇ ਨੇ ਵੀ ਇੰਨੇ ਲਊਂਗਾ ਆਕੜ ਕੇ, ਜਾਂ ਚਾਹ ਪੀਤੇ ਤਾਂ ਦੱਸ ਦਿਓ, ਰੋਟੀ ਖਾਧੀ ਤਾਂ ਦੱਸ ਦਿਓ।
ਠੀਕ ਹੈ, ਠੀਕ ਹੈ।
ਕਹਿੰਦਾ ਇਨਸਾਨ ਉਹੀ ਆ ਜੋ ਕਿਸੇ ਕੰਮ ਆ ਸਕੇ, ਖੁਦ ਮਿਟ ਕੇ ਕਿਸੇ ਕੀ ਜ਼ਿੰਦਗੀ ਬਚਾ ਸਕੇ। ਅੱਜ ਅਸੀਂ ਕਿਸੇ ਚਾਹ ਪੀ ਲਈ, ਅਸੀਂ ਦਾਗੀ ਹੋ ਗਏ, ਜਾਂ 10 ਰੁਪਏ ਲੈ ਲਏ, ਦਾਗੀ ਹੋ ਗਏ।
ਬਿਲਕੁਲ ਸਹੀ ਗੱਲ ਹੈ।
ਬੇਦਾਗ ਬੰਦਾ ਹੈ। ਧੀ ਨੂੰ ਧੀ ਸਮਝਿਆ, ਭੈਣ ਨੂੰ ਭੈਣ ਸਮਝਿਆ, ਕਿਸੇ ਧੀ ਭੈਣ ਨੇ ਧੱਕਾ ਨਹੀਂ ਕੀਤਾ।
ਬਿਲਕੁਲ।
ਸਾਡੇ ਟਾਈਮਾਂ 'ਚ ਕੁੜੀਆਂ ਤੇ ਮੁੰਡੇ ਰਾਤ ਨੂੰ ਇਕੱਠੇ ਖੇਡਦੇ ਸੀ।
ਹੂੰ ਹੂੰ।
ਸਾਨੂੰ ਗੰਦ ਦਾ ਪਤਾ ਹੀ ਨਹੀਂ ਸੀ ਗੰਦ ਪਾਉਣ ਦਾ।
ਬਿਲਕੁਲ, ਉਦੋਂ ਸਾਫ ਸੁਥਰੀਆਂ ਸੋਚਾਂ ਹੁੰਦੀਆਂ ਸੀ।
ਤੇ ਹੁਣ ਭਾਈ ਤੁਰੇ ਜਾਂਦੇ ਦੋ ਦੋ ਦੇ, ਬੁੜਾ ਤਾਂ ਮੈਨੂੰ ਐਂ ਕਹਿੰਦਾ, ਜੇ ਬੁੜਾ ਮੈਨੂੰ ਐਂ ਕਹਿੰਦਾ ਕਿ ਵੀ ਨੂੰਹਾਂ ਕਹਿੰਦੇ ਜੇ ਨੂੰਹ ਨੂੰ ਰੋਕਾਂ ਭਾਈ ਫਲਾਣੇ ਘਰੇ ਜਾਈਂ, ਬਾਬਾ ਬੁੜਾ ਤਾਂ ਮੈਨੂੰ ਮਗਰੋਂ ਤਕਾਉਂਦਾ ਹੈਗਾ। ਇੰਨੀਆਂ ਗੱਲਾਂ ਬੋਲਦੇ ਨੇ ਹੁਣ ਤਾਂ।
ਹੂੰ ਹੂੰ।
ਇਹ ਦੋਸ਼ ਲਾਉਂਦੇ ਬਜ਼ੁਰਗਾਂ ਤੇ। ਹੋਰ ਬੋਲੋ, ਕੀ ਪੁੱਛਣਾ ਚਾਹੁੰਦੇ ਜੀ?
ਤੁਸੀਂ ਜਿਹੜੀ ਤੁਹਾਡੇ ਦਿਲ ਦੀਆਂ ਜਿਹੜੀ ਭਾਵਨਾਵਾਂ ਨੇ ਤੁਸੀਂ ਸਾਂਝੀਆਂ ਕਰੀ ਜਾਂਦੇ ਹੋ, ਜਿਵੇਂ ਤੁਹਾਡੀਆਂ ਕਿਸੇ ਐਮਸੀ ਨੇ ਨਹੀਂ ਸੁਣੀ ਤੁਹਾਡੀ, ਤਾਂ ਫਿਰ ਇਹਦੇ ਵਿੱਚ ਇੱਕ ਹੋਰ ਵੀ ਜਿੱਦਾਂ ਆਪਣੇ ਕਾਫੀ ਨਾਮਵਰ ਨੇ, ਖੈਰ ਚਿਹਰੇ ਮੈਂ ਨਹੀਂ ਬੋਲ ਸਕਦਾ ਉਹਨਾਂ ਬਾਰੇ ਵੀ, ਤੁਸੀਂ ਮੰਨ ਲਓ ਮੁਲਾਕਾਤ ਕਿਸੇ ਹੋਰ ਤੱਕ ਪਹੁੰਚ ਕੀਤੀ ਤੁਸੀਂ?
ਇਹ ਮੇਰੀ ਭਾਵਨਾ ਹੈ। ਹਾਂਜੀ ਹਾਂ, ਇੱਕ ਵਾਰ ਤਾਂ ਮੇਰੇ ਕੋਲ ਘਰੇ ਕਲੇਸ਼ ਜਿਹਾ ਸੀਗਾ ਨੂੰਹ ਪੁੱਤ ਨਾਲ।
ਠੀਕ ਹੈ।
ਉਹ ਸਾਡੇ ਨਾਨਕ ਬਸਤੀ 'ਚ ਇੱਕ ਮੁੰਡਾ ਮਜ਼੍ਹਬੀਆਂ ਦਾ, ਮਜ਼੍ਹਬੀ ਸਿੱਖ ਹੈ, ਕੋਈ ਗੱਲ ਨਹੀਂ, ਇਹ ਤਾਂ ਕੰਮਾਂ ਦੇ ਨਾ ਹੈ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਬਾਨੋ ਤੇ ਚੰਨੋ ਦੋਨੇ ਸਿੱਖ ਭਰਾ ਨੇ, ਬਾਨੋ ਵਣਜ ਕਰਨ ਲੱਗੇ, ਨੂੰ ਬਾਣੇ ਕਹਿਣ ਲੱਗੇ, ਚੰਨੋ ਚੰਮ ਦਾ ਕੰਮ ਕਰਨ ਚਮਾਰ ਕਹਿਣ ਲੱਗੇ। ਇਹਨਾਂ ਨੂੰ ਜ਼ਿਮੀਂਦਾਰ ਕਾਹਤੋਂ ਕਹਿੰਦੇ ਨੇ? ਇਹਨਾਂ ਕੋਲ ਜ਼ਮੀਨ ਹੈ।
ਬਿਲਕੁਲ।
ਸੁਨਿਆਰ ਕਿਹਨੂੰ ਕਹਿੰਦੇ? ਸੋਨਾ ਘੜਦਾ ਉਹ। ਲੁਹਾਰ ਕਿਹਨੂੰ ਕਹਿੰਦੇ? ਲੋਹਾ ਕੁੱਟਦਾ ਉਹ। ਇਹ ਕੰਮਾਂ ਦੇ ਨਾ ਪੁੱਤ। ਇਹ ਜਾਣੀ ਉਹ ਬੰਦੇ ਨੂੰ ਮੈਂ ਗੱਲ ਕਹੀ, ਮੈਂ ਕਿਹਾ ਵੀ ਯਾਰ ਆਹ ਕਰਕੇ ਗੱਲ ਕਰੇ ਕਲੇਸ਼ ਦਾ, ਮੇਰੀ ਨੂੰਹ ਨੇ ਮੇਰੇ ਤੇ ਰਪਟ ਤੇ ਆਈ।
ਅੱਛਾ।
ਕਹਿੰਦੀ ਤੂੰ ਚੱਲ ਮੈਂ ਫੋਨ ਕਰ ਦੇਣਾ।
ਅੱਛਾ।
ਤੂੰ ਫੋਨ ਕਰੂ ਕਿ ਐਮਐਲਏ ਤੂੰ? ਇਹ ਕੀ ਪਤਾ ਉਹਦੇ ਨਾਲ ਤੇ ਬਣ ਜਾਏ ਵੀ ਬੁੜੇ ਦੀ ਗਲਤੀ ਹੈ।
ਇਹ ਮੰਨ ਲਓ ਜਿਹੜੇ ਲਫ਼ਜ਼ ਤੁਹਾਨੂੰ ਕਿਹਨਾਂ ਨੇ ਕਹੇ ਸੀ ਗੱਲ ਇਹ?
ਇਹ ਉੱਥੇ ਉਹਦਾ ਨਾਂ ਤਾਂ ਮੈਂ ਜਾਣਦਾ ਨਹੀਂ, ਮੱਲੀਆਂ ਮੁੱਲੀਆਂ ਦਾ ਵੱਜਦੇ ਨੇ ਇਹ।
ਮੱਲੀਆਂ ਦੇ ਵੱਜਦੇ ਆ, ਮੱਲੀਆਂ ਦੇ ਐਮਸੀ ਨੇ ਕੋਈ ਮੰਨ ਲਓ?
ਉਹ ਸੀ, ਹੈਗਾ ਸੀ।
ਅੱਛਾ, ਉਹਨਾਂ ਨੇ ਤੁਹਾਨੂੰ ਇਹ ਗੱਲ ਕਹੀ ਹੈ।
ਤੂੰ ਚੱਲ ਥਾਣੇ 'ਚ, ਮੈਂ ਫੋਨ ਕਰ ਦੇਣਾ। ਕਿਉਂ ਤੂੰ ਐਮਐਲਏ, ਮੇਰੇ ਨਾਲ ਉੱਠ ਕੇ ਤੁਰ।
ਅੱਛਾ। ਬਿਲਕੁਲ।
ਜੇ ਛਡਾਉਣਾ ਜਾਂ ਗੱਲ ਸਮਝਾਉਣਾ ਤਾਂ ਮੇਰੇ ਨਾਲ ਉੱਠ ਕੇ ਤੁਰ। ਯਾਨੀ ਆਹ ਚੀਜ਼ਾਂ ਨੂੰ।
ਹੁਣ ਫਿਰ ਸਰਕਾਰ ਤੋਂ ਕਿਹੜੀ ਮੰਗ ਰੱਖਦੇ ਹੋ ਤੁਸੀਂ?
ਮੈਂ ਸਰਕਾਰ ਤੋਂ ਇਹ ਮੰਗ ਮੰਗਦਾ
ਹੂੰ।
ਬਈ ਜਿਹੜੇ ਵੋਟਾਂ ਪਾਉਣੇ, ਇੱਕ ਐਡੀ ਕੁ ਝੰਡੀ ਲੈ ਲੈਂਦਾ ਬੰਦਾ ਮੋਤਬਰ ਮੰਡੀ ਦਾ ਜਾਂ ਪਿੰਡ ਦਾ।
ਬਿਲਕੁਲ।
ਉਹ ਅਸੀਂ ਖੜੇ ਹੁੰਦੇ ਉੱਥੇ, ਕਹਿੰਦਾ ਜੀ ਆਹ ਮੇਰੇ ਸਮਰਥਕ ਨੇ।
ਅੱਛਾ।
ਉਹ ਸਾਨੂੰ ਵੇਚ ਕੇ ਖਾ ਜਾਂਦਾ ਇਕੱਲਾ ਬੰਦਾ ਹੀ।
ਹਾਂ ਹਾਂ।
ਜਦੋਂ ਸਟੇਜ ਲੱਗ ਗਈ, ਸਟੇਜ ਤੇ ਆਪ ਤਾਂ ਬੈਠਾ ਸਟੇਜ ਤੇ, ਜਿਹਦੇ ਸੇ ਮਗਰ ਲੱਗੇ ਵੋਟਾਂ ਪਾਈਆਂ ਕਿਸੇ ਪਾਰਟੀ ਨੂੰ, ਤੇ ਅਸੀਂ ਧਰਤੀ ਦੇ ਥੱਲੇ ਬੈਠੇ ਹੁੰਦੇ ਹਾਂ 2000 ਫੁੱਟ ਪਿੱਛੇ।
ਹਾਂ, ਹਾਂ।
ਸਾਨੂੰ ਦੁੱਖ ਦੱਸਣ ਦਾ ਉੱਥੇ ਆਰਡਰ ਹੀ ਨਹੀਂ ਹੈ।
ਬਿਲਕੁਲ।
ਉਹ ਝੰਡੀ ਵਾਲਾ ਬੰਦਾ ਸਾਨੂੰ ਵੇਚ ਕੇ ਖਾ ਜਾਂਦਾ ਹੈ। ਪਰ ਸਾਡੇ ਵਾਸਤੇ ਕੁਛ ਨਹੀਂ। ਸਾਡੇ ਵਾਸਤੇ ਕੁਛ ਨਹੀਂ। ਕਿਤੇ ਵਾਰਿਸ ਆਈ ਹੈ ਗਰੀਬਾਂ ਵਾਸਤੇ? ਕਿ ਜਿਹੜੇ ਕਿਸਾਨ ਆ ਆਪ ਨੂੰ ਖੁਦ ਨੇ ਕਿਤੇ ਮੋਦੀ ਨੂੰ ਕਿਹਾ ਵੀ ਇਹਨਾਂ ਨੂੰ ਵੀ ਗਰੀਬਾਂ ਨੂੰ 10 ਰੁਪਏ ਭੇਜਦਾ ਕਰ, ਇਹ ਸਾਨੂੰ 2-2 ਹਜ਼ਾਰ ਭੇਜਦਾ, ਇਹਨਾਂ ਨੂੰ 150 ਭੇਜਦਾ ਕਰ ਮਹੀਨੇ ਦਾ। 5 ਰੁਪਏ ਰੋਜ਼ ਸਾਡੇ ਹੋ ਗਏ। ਹਰ ਚੀਜ਼ ਸਭ ਮਹਿੰਗੀ ਹੋ ਗਈ। ਤੇ ਇਸ ਕਰਕੇ ਬੇਨਤੀ ਹੈ ਭਾਈ, ਮੈਂ ਤਾਂ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਭਾਈ, ਕੋਈ ਚਾਹੇ ਕੋਈ ਸੱਚੇ ਸੌਦੇ ਵਾਲਾ, ਚਾਹੇ ਕੋਈ ਝੂਠੇ ਸੌਦੇ ਵਾਲਾ, ਤੇ ਮੈਂ ਤਾਂ ਸਭ ਨੂੰ ਸਤਿਕਾਰ ਕਰਦਾ।
ਬਿਲਕੁਲ।
ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਇੱਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ।
ਵਾਹ, ਕੀ ਬਾਤ ਹੈ।
ਤੇ ਮੇਰੇ ਤੇ ਆਹ ਬੇਨਤੀ ਹੈ ਭਾਈ। ਤੇ ਕੋਈ ਗੱਲ ਨਹੀਂ, ਜੇ ਮੈਂ ਕਿਸੇ ਪਾਸੇ ਖਿਲਾਫ ਬੋਲਿਆ ਤੇ ਮੇਰੇ ਤੇ ਐਕਸ਼ਨ ਲੈ ਲਓ ਭਾਈ, ਕੋਈ ਗੱਲ ਨਹੀਂ, ਕੋਈ ਦਿੱਕਤ ਨਹੀਂ ਹੈ।
ਬਾਪੂ ਜੀ ਨੇ ਆਪਣੇ ਦਿਲ ਦੀਆਂ ਜਿਹੜੀਆਂ ਭਾਵਨਾਵਾਂ ਨੇ ਉਹ ਸਾਂਝੀਆਂ ਕੀਤੀਆਂ ਸਾਡੇ ਨਾਲ। ਤੇ ਹਰ ਇੱਕ ਇਨਸਾਨ ਦਾ ਫਰਜ਼ ਵੀ ਹੁੰਦਾ ਆਪਣੇ, ਉਹਦੇ ਕੋਲ ਅਧਿਕਾਰ ਵੀ ਹੁੰਦਾ, ਰਾਈਟਸ ਹੁੰਦੇ ਹਰ ਇੱਕ ਬੰਦੇ ਕੋਲ ਆਪਣੇ ਦਿਲ ਦੀਆਂ ਗੱਲਾਂ ਸਾਂਝੀਆਂ ਕਰਨ ਦਾ। ਤੇ ਪਰ ਬਾਪੂ ਜੀ ਕਹਿੰਦੇ ਵੀ ਸਾਡੀ ਜਿਹੜੀ ਜਦੋਂ ਤੱਕ ਵੀ ਆਮ ਆਦਮੀ ਪਾਰਟੀ ਆਈ ਆ, ਪਹਿਲਾਂ ਵੀ ਕਹਿੰਦੇ ਦੋ ਪਾਰਟੀਆਂ ਆਈਆਂ ਸੀਗੀਆਂ, ਚਾਹੇ ਕਾਂਗਰਸ ਸੀਗੀ ਚਾਹੇ ਅਕਾਲੀ ਦਲ ਸੀਗੇ, ਕਹਿੰਦੇ ਸਾਡੀਆਂ ਉਦੋਂ ਪਤਾ ਨਹੀਂ ਮੰਗਾਂ ਪੂਰੀਆਂ ਹੋਈਆਂ ਨੇ ਕਿ ਨਹੀਂ ਹੁੰਦੀਆਂ, ਪਰ ਇਹਨਾਂ ਨੇ ਆਮ ਪਾਰਟੀ ਦੇ ਬਾਰੇ ਇਹ ਗੱਲ ਕਹਿੰਦੇ ਆ ਵੀ ਅਸੀਂ ਲਾਇਆ ਜ਼ੋਰ ਪੂਰਾ ਜਿੰਨਾ ਵੀ ਹੋ ਸਕਿਆ ਸਾਡਾ, ਪਰ ਕਹਿੰਦੇ ਸਾਡੀ ਸੁਣਵਾਈ ਨਹੀਂ ਹੋ ਰਹੀ। ਤੇ ਮੈਂ ਸਾਰੇ ਜਿਹੜੇ ਮੇਰੇ ਭੈਣ ਭਰਾ ਦੇਖ ਰਹੇ ਨੇ ਮੇਰੇ ਆਸੇ-ਪਾਸੇ ਦੇ, ਖਾਸ ਕਰਕੇ ਮੇਰੇ ਆਪ ਦੇ ਹੋਣਗੇ ਜਿਹੜੇ, ਮੈਂ ਤਾਂ ਉਹਨਾਂ ਨੂੰ ਗੁਜ਼ਾਰਿਸ਼ ਕਰ ਸਕਦਾ ਤੇ ਵੀ ਸੁਣਿਆ ਕਰੋ। ਇਕੱਲੇ ਮੈਂ ਬਾਪੂ ਜੀ ਦੀ ਨਹੀਂ ਗੱਲ ਕਰਦਾ, ਕਿਉਂਕਿ ਇਹਨਾਂ ਵਰਗੇ ਆਪਣੇ ਤਪਾ ਮੰਡੀ ਦੇ ਵਿੱਚ ਕੀ, ਆਪਣੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਕੀ, ਆਪਣੇ ਪੂਰੇ ਪੰਜਾਬ ਦੇ ਵਿੱਚ ਵੀ ਬਹੁਤ ਇਸ ਤਰ੍ਹਾਂ ਦੇ ਜਿਹੜੇ ਦੁਖੀ ਇਨਸਾਨ ਹੈਗੇ ਨੇ।
ਉੱਥੇ ਮੇਰੇ ਮਹੱਲੇ ਦੇ ਕਹਿੰਦੇ ਵੀ ਤੇਰਾ ਝਾੜੂ ਵਾਲਾ ਜਿੱਤ ਗਿਆ, ਲੱਡੂ ਖਵਾ।
ਹਾਂਜੀ। ਹਾਂਜੀ।
ਲੱਡੂ ਆਪਦੇ ਕੋਲ ਖਵਾਏ ਨੇ।
ਲੱਡੂ ਵੀ ਤੁਸੀਂ
ਲੱਡੂ ਆਪਦੇ ਕੋਲ ਖਵਾਏ ਨਾ। ਹਾਂ, ਮੇਰੇ ਅੱਜ ਵੀਡੀਓ ਚ ਹੈਗੀ ਆ।
ਪ੍ਰਚਾਰ ਕਰਨ ਲਈ ਤੁਸੀਂ ਤੇਲ ਵੀ ਕੋਲੋਂ ਫੂਕਿਆ?
ਨਾ, ਤੇਲ ਤਾਂ ਮਚਾਉਣਾ ਹੀ ਮਚਾਉਣਾ।
ਹਾਂ, ਫਿਰ ਲੱਡੂ ਵੀ ਖਵਾਏ ਨੇ?
ਨਹੀਂ, ਆ ਤਾਂ ਮੈਨੂੰ ਥੋੜਾ ਬਹੁਤਾ ਹੱਥ ਝਾੜ ਦਿੰਦੇ ਸੀ, ਮੈਂ ਨਹੀਂ ਕਹਿੰਦਾ ਵੀ ਸਾਰੇ ਤੇਲ ਆਪਦੇ ਕੋਲ ਮਚਾਵੇ, ਝੂਠ ਨਹੀਂ ਮੈਂ ਬੋਲਦਾ।
ਹਾਂ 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 ਹਾਂ।
ਬਸ ਉਹ ਤਾਂ ਨਾ ਮਾਤਰਾ ਦਾ ਸੀਗਾ।
ਠੀਕ ਹੈ।
ਤੇ ਮੰਗੇ ਤਾਂ ਹੈ ਨਹੀਂ।
ਮੰਨ ਲਓ ਜੇ 5 ਲੀਟਰ ਮੱਚ ਗਿਆ ਤਾਂ ਲੀਟਰ ਦੇਤਾ ਉਹਨਾਂ ਨੇ, ਕੋਈ ਉਹ ਕੋਈ ਡੇਟ ਚ ਸ਼ਾਮਲ ਹਾਂ।
ਮੈਂ ਨਹੀਂ ਦਿਖਾਉਂਦਾ। ਹਾਂ, ਜੇ ਮੈਂ ਉਸ ਤਰੀਕੇ ਹੁਣ ਆਹ ਜਿਹੜੇ ਚੰਨੀ ਬਰਾਬਰ ਖੜਾ ਸੀ, 1000 ਰੁਪਏ ਦਿੰਦਾ ਸੀ ਅਨਾਊਂਸਮੈਂਟ ਵਾਲਿਆਂ ਨੂੰ। ਤੇ ਮੈਂ ਉਧਰ ਕਹਿੰਦਾ ਵੀ 1000 ਦੇ, ਤੁਸੀਂ ਮੈਨੂੰ 1000 ਦੇ, ਮੈਂ ਤਾਂ ਮੰਗਿਆ ਹੀ ਨਹੀਂ।
ਬਿਲਕੁਲ।
ਮੈਂ ਬਦਲਾਅ ਭਾਲਦਾ ਸੀ, ਪਰ ਲੱਡੂ ਆਪਦੇ ਕੋਲੋਂ ਵੰਡੇ ਨੇ। ਮੈਂ ਇਹ ਚ ਵੀਡੀਓ ਦਿਖਾ ਦਿੰਦਾ, ਮੇਰੇ ਮੋਬਾਈਲ 'ਚ ਹੈ।
ਠੀਕ ਹੈ ਜੀ।
ਹਾਂਜੀ।
ਇਹ ਸਬੂਤ ਵੀ ਤੁਹਾਡੇ ਕੋਲ ਹੈਗਾ?
ਹਾਂ, ਮੇਰੇ ਮਹੱਲੇ ਵਾਲੇ ਕਹਿੰਦੇ ਸਾਨੂੰ ਲੱਡੂ ਖਵਾ, ਤੇਰਾ ਝਾੜੂ ਵਾਲਾ ਜਿੱਤਿਆ।
ਅੱਛਾ, ਉਹਦੇ ਲੱਡੂ ਵੀ ਤੁਸੀਂ ਵੰਡੇ ਨੇ?
ਆ ਦੇਖ, ਇਹ ਦੇਖ ਲਓ।
ਠੀਕ ਹੈ ਜੀ।
ਹਾਂ।
ਨਹੀਂ, ਐ ਤਾਂ ਮੈਂ ਤੁਹਾਡੀ ਗੱਲ ਨੂੰ ਸਮਝਦਾ। ਤੇ ਪਰ ਮੰਨ ਲਓ ਉਸ ਤੋਂ ਬਾਅਦ ਬਾਪੂ ਜੀ, ਹੁਣ ਤੁਹਾਡੇ ਦਿਲ 'ਚ ਜਿਹੜੀ ਕੋਈ ਗੱਲਬਾਤ ਸਾਂਝੀ ਤੁਸੀਂ ਕਰਨੀ ਚਾਹੁੰਦੇ ਹੋ ਕੋਈ ਹੋਰ?
ਗੱਲਬਾਤ ਇਹ ਨਹੀਂ ਸੋਚਦਾ ਵੀ ਮੈਂ ਤਾਂ ਭਾਈ ਸਾਡੇ गरीबों की सुनो, वो तुम्हारी सुनेगा, तुम एक पैसा दोगे, वो 10 ਲੱਖ ਦੇਗਾ।
ਬਿਲਕੁਲ ਬਿਲਕੁਲ।
ਪਾਟੇ ਕੱਪੜੇ ਗਰੀਬ ਨਾ ਜਾਣੀ, ਦਿਲ ਵਿੱਚ ਰੱਬ ਵਸਦਾ। ਤੇ ਜੇ ਪਾਟੇ ਕੱਪੜਿਆਂ 'ਚ ਰੱਬ ਹੈਗਾ, ਉਹਨਾਂ 'ਚ ਵੀ ਯਾਰ ਉਹਨਾਂ ਨੇ ਵੀ ਮਾੜਾ ਜਿਹਾ ਇੰਨੀ ਦੁਰਦਸ਼ਾ ਨਹੀਂ ਹੋਣੀ ਚਾਹੀਦੀ ਗਰੀਬ ਨਾਲ, ਹੈ ਨਾ? ਇਹ ਐ ਹੁੰਦਾ, ਪਲ ਵਿੱਚ ਚਿੜੀ ਤੇ ਤਿਹਾਈ ਮਰਦੀ, ਪਲ ਵਿੱਚ ਕਰਦੇ ਜਲਦੇ ਥਲ, ਪਲ ਵਿੱਚ ਰਾਜੇ ਰਾਜ ਕਰਿੰਦੇ ਤੇ ਪਲ ਵਿੱਚ ਭੀਖ ਮੰਗੇਂਦੇ ਦਰ। ਰੱਬ ਤੋਂ ਡਰੋ, ਰੱਬ ਤੋਂ ਡਰੋ, ਭੀਖ ਮੰਗਣ ਲੱਗ ਜਾਓਗੇ ਹੰਕਾਰੀ ਪੁਰਸ਼ੋ। ਤੇ ਇਹਨਾਂ ਤੋਂ ਬਦਦੁਆ ਨਾ ਲਓ, ਦੁਆ ਲੈ ਲਓ।
ਬਿਲਕੁਲ ਬਿਲਕੁਲ।
ਅਸੀਸ ਲੈ ਲਓ। ਹੁਣ ਜਿਹੜਾ ਨਾਮਦੇਵ ਭਗਤ ਹੋਇਆ,
ਹਾਂਜੀ।
ਉਹ ਕਮਲਾ ਤਾਂ ਹੈ ਨਹੀਂ ਸੀ।
ਬਿਲਕੁਲ ਬਿਲਕੁਲ।
ਉਹ ਰੋਟੀ ਪਕਾ ਕੇ ਚੁੱਲ੍ਹੇ ਤੇ ਰੱਖ ਤੇ ਅੰਦਰੋਂ ਕੁੱਜਾ ਘਿਓ ਵਾਲਾ ਚੱਕਣ ਵਗ ਗਿਆ। ਜਦੋਂ ਕੁੱਜਾ ਘਿਓ ਵਾਲਾ ਚੱਕਣ ਵਗ ਗਿਆ, ਰੋਟੀਆਂ ਚਾਰੇ ਪੰਜੇ ਗੜਾਪੇ ਨੇ ਪਾ ਕੇ ਮੂੰਹ 'ਚ, ਕੁੱਤਾ ਭੱਜ ਚੱਲਿਆ। ਤੇ ਮਗਰ ਨਾਮਦੇਵ ਭੱਜ ਲਿਆ, ਕਹਿੰਦਾ, "ਖੜ੍ਹ ਜਾਓ, ਖੜ੍ਹ ਜਾਓ ਮਹਾਰਾਜ, ਰੁੱਖੀ ਰੋਟੀ ਨਾ ਖਾਓ, ਚੋਪੜ ਕੇ ਆਓ, ਕਿਤੇ ਭਗਵਾਨ ਦੇ ਰੂਪ ਚ ਨਾ ਆ ਜੇ, ਕੁੱਤੇ ਦੇ ਰੂਪ ਚ ਨਾ ਆ ਜੇ ਭਗਵਾਨ।"
ਬਿਲਕੁਲ ਬਿਲਕੁਲ ਬਿਲਕੁਲ।
ਤੇ ਮੇਰੀ ਆਦਤ ਹੀ ਬਣ ਗਈ, ਮੈਂ ਵੀ ਕੁੱਤੇ ਨੂੰ ਸਤਿ ਸ੍ਰੀ ਅਕਾਲ ਬੁਲਾ ਦਿੰਦਾ।
ਨਹੀਂ, ਬਿਲਕੁਲ ਵਧੀਆ, ਚੰਗੀ ਸੋਚ ਦੇ ਮਾਲਕ ਹੋ ਤੁਸੀਂ।
ਇਹ ਮੇਰੀ ਸੱਚਾਈ ਮੇਰੀ ਸੱਚਾਈ ਹੈ। ਜੇ ਕੁੱਤਾ, ਉਹਨੂੰ ਮੈਂ ਸਤਿ ਸ੍ਰੀ ਅਕਾਲ, ਉਹਦੇ ਪੈਰੀਂ ਪੈਣਾ ਕਰਕੇ ਲੰਘੂੰਗਾ।
ਨਹੀਂ, ਬਾਪੂ ਜੀ ਭਾਵੁਕ ਹੋ ਚੁੱਕੇ ਨੇ। ਤੇ ਵੱਡੀ ਗੱਲ ਇਹ ਆ, ਦੇਖੋ, ਮੈਂ ਇਹ ਗੱਲ ਕਹਿਣੀ ਚਾਹੁੰਦਾ ਅਸਲ ਦੇ ਵਿੱਚ ਤੇ ਵੀ ਕੋਈ ਵੀ ਬੰਦਾ ਨਾ, ਬਾਪੂ ਜੀ, ਕੋਈ ਗੱਲ ਨਹੀਂ, ਤੁਸੀਂ ਹੌਸਲਾ ਰੱਖੋ। ਤੇ ਸਾਡੇ ਵੱਲੋਂ ਖਾਸ ਕਰਕੇ ਦੇਖੋ, ਸਾਡਾ ਕੋਈ ਅਹੁਦਾ ਨਹੀਂ, ਕੋਈ ਸਾਡੀ ਮਤਲਬ ਸਾਡੀ ਕੋਈ ਪਹੁੰਚ ਨਹੀਂ ਕਿਸੇ ਤੱਕ, ਪਰ ਅਸੀਂ ਇੱਕ ਨਾ ਆਪਦੀ ਅਰਜ਼ ਦੇ ਸਕਦੇ ਹਾਂ ਅਸੀਂ ਇੱਕ ਆਪਣੀ, ਹੈ ਨਾ, ਇੱਕ ਬੇਨਤੀ, ਇੱਕ ਤਰਲਾ ਹੁੰਦਾ ਸਾਡਾ ਇੱਕ, ਵੀ ਜਿਹੜੇ ਲੋੜਵੰਦ ਭੈਣ ਭਰਾ ਹੁੰਦੇ ਨੇ ਸਾਡੇ, ਜਿਹੜਾ ਬੰਦਾ ਯਾਰ ਸਹੀ ਆ, ਉਹਦੇ ਨਾਲ ਹਮੇਸ਼ਾ ਸਹੀ ਹੋ ਕੇ ਤੁਰੋ। ਜੇ ਤੁਹਾਡੇ ਨਾਲ ਕੋਈ ਲਿਚਕੜਿਚੀਆਂ ਕਰਦਾ ਤਾਂ ਬੇਸ਼ੱਕ ਤੁਸੀਂ ਉਹਦੇ ਨਾਲ ਹੋ ਜਾਓ, ਕਿਉਂਕਿ ਅਸਲ 'ਚ ਇਹਨਾਂ ਲੋਕਾਂ ਦੇ ਵਿੱਚ ਹੀ ਪਰਮਾਤਮਾ ਵੱਸਦਾ। ਅਸੀਂ ਚਲਾਕੀਆਂ ਦੇ ਨਾਲ ਪਰਮਾਤਮਾ ਪਾਉਣ ਨੂੰ ਫਿਰਦੇ ਆਂ, ਪਰ ਉਹ ਮਿਲਦਾ ਨਹੀਂ। ਧੰਨੇ ਭਗਤ ਹੋਣਾਂ ਨੇ, ਤੁਸੀਂ ਇਹ ਮੰਨ ਲਓ, ਪੱਥਰ ਚੋਂ ਵੀ ਪਰਮਾਤਮਾ ਪਾ ਲਿਆ ਸੀ, ਪਰ ਉਹ ਵੀ ਇੱਕ ਮਾਂ ਦੀ ਕੁੱਖੋਂ ਹੀ ਪੈਦਾ ਹੋਏ ਸੀ, ਅਸੀਂ ਵੀ ਮਾਂ ਦੀ ਕੁੱਖੋਂ ਪੈਦਾ ਹੋਏ ਆਂ। ਰੌਲਾ ਕੀ ਚੀਜ਼ ਦਾ? ਸਾਡੀਆਂ ਸੋਚਾਂ ਦਾ ਫਰਕ ਪੈ ਗਿਆ। ਜੇ ਤੁਹਾਡੇ ਨਾਲ ਕੋਈ ਬੰਦਾ ਸਹੀ ਚੱਲਦਾ ਤਾਂ ਉਹਦੇ ਨਾਲ ਸਹੀ ਚੱਲਣ ਦਾ ਤੁਹਾਡਾ ਫਰਜ਼ ਬਣਦਾ। ਬਾਪੂ ਜੀ ਮੇਰੇ ਨਾਲ ਬੈਠੇ ਨੇ, ਤਪਾ ਮੰਡੀ ਦੀ ਸ਼ਖਸੀਅਤ ਨੇ ਇਹ ਲੋਕ। ਬੇਸ਼ੱਕ ਛੋਟੇ ਘਰ ਦੇ ਵਿੱਚ ਜਨਮ ਲਿਆ, ਪਰ ਦਿਲ ਬਹੁਤ ਵੱਡਾ। ਇਹ ਗੱਲ ਮੈਂ ਦਾਅਵੇ ਨਾਲ ਕਹਿਣਾ, ਕਿਉਂਕਿ ਇਹ ਚੀਜ਼ ਮੈਂ ਨਹੀਂ ਬੋਲਦਾ, ਇਹ ਚੀਜ਼ਾਂ ਇਹਨਾਂ ਦੇ ਜਿਹੜੇ ਕਰੇ ਹੋਏ ਕਰਮ ਨੇ, ਉਹ ਬੋਲਦੇ ਨੇ ਵੀ ਕਿੱਥੇ ਕਿੱਥੇ ਇਹਨਾਂ ਨੇ ਪੈਸਾ ਟਕਾ ਦਿੱਤਾ, ਮੰਨ ਲਓ ਕਿਸੇ ਦੇ ਇਲਾਜ ਦੇ ਲਈ। ਮਤਲਬ ਬਹੁਤ ਇੱਕ ਚੰਗੀ ਸੰਸਥਾ ਤੋਂ ਵੀ ਨਾਲ ਜਿਵੇਂ ਜੁੜ ਕੇ ਆਪਾਂ ਕੰਮ ਕਰਦੇ ਹਾਂ, ਉਸ ਤਰ੍ਹਾਂ ਇਕੱਲੇ ਜਣੇ ਵੀ ਬਹੁਤ ਵਧੀਆ ਕੰਮ ਖਿੱਚੀ ਜਾਂਦੇ ਨੇ ਇਸ ਤਰ੍ਹਾਂ ਦਾ ਇਹ, ਹੈ ਨਾ। ਤੇ ਇਹਨਾਂ ਦੀ ਜਿਹੜੀ ਮੰਗ ਹੁੰਦੀ ਹੈ, ਮੈਂ ਕਹਿੰਦਾ ਵੀ ਜ਼ਰੂਰ ਵੀ ਇੱਕ ਨਿੱਕਾ ਜਿਹਾ ਨਾ ਸਹਾਰਾ ਬਣ ਕੇ ਵੀ ਬਹੁਤ ਵੱਡੀ ਬੰਦੇ ਦੀ ਜ਼ਿੰਦਗੀ ਤਰ ਜਾਂਦੀ ਹੁੰਦੀ ਆ। ਇਸ ਕਰਕੇ ਸਹਾਰੇ ਬਣਿਆ ਕਰੋ, ਇਹੀ ਤੁਹਾਡੇ ਅੱਗੇ ਗੁਜ਼ਾਰਿਸ਼ ਆ। ਤੇ ਜਿਨ੍ਹਾਂ ਨੂੰ ਸਾਡੀ ਵੀਡੀਓ ਸਹੀ ਲੱਗੀ, ਉਹ ਆਪਣੇ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ, ਉਹਨਾਂ ਤੱਕ ਖਾਸ ਕਰਕੇ ਪਹੁੰਚਾ ਦਿਓ, ਜਾਂ ਸਾਡੇ MLA ਨੇ ਸਤਿਕਾਰਯੋਗ ਬੜੇ, ਲਾਭ ਸਿੰਘ ਉਗੋਕੀ, ਹੈ ਨਾ, ਬਹੁਤ ਸਤਿਕਾਰਯੋਗ ਨੇ ਸਾਡੇ, ਬਹੁਤ ਆਪਣੇ ਫਰਜ਼ ਨਿਭਾ ਰਹੇ ਨੇ, ਬਹੁਤ ਚੰਗਾ ਕੰਮ ਕਰ ਰਹੇ ਨੇ। ਤੇ ਸਾਡੇ ਭਗਵੰਤ ਮਾਨ ਸਾਹਿਬ ਹੋ ਗਏ, ਹੈ ਨਾ, ਤੇ ਉਹਨਾਂ ਵਾਸਤੇ ਵੀ, ਸਾਡੇ ਮੁੱਖ ਮੰਤਰੀ ਸਾਹਿਬ ਵਾਸਤੇ ਵੀ ਬਹੁਤ ਵਧੀਆ ਗੱਲ ਆ, ਕਿਉਂਕਿ ਉਹ ਚੰਗੇ ਲੋਕਾਂ ਬਾਰੇ ਧਿਆਨ ਦਿੰਦੇ ਆ ਅਸਲ 'ਚ। ਕਿਉਂਕਿ ਗੱਲ ਇਹ, ਅਸੀਂ ਉਹਨਾਂ ਬਾਰੇ ਕਹਿ ਨਹੀਂ ਸਕਦੇ, ਕਿਉਂਕਿ ਉਹਨਾਂ ਤੱਕ ਜਦੋਂ ਇਹ ਚੀਜ਼ ਪਹੁੰਚੀ ਹੋਈ ਨਹੀਂ। ਜਦੋਂ ਬਾਪੂ ਜੀ ਦੀ ਹਾਕ ਜੇ ਜਿਹੜੀ ਕਹਿੰਦੇ ਨਾ ਵੀ ਇਹਨਾਂ ਨੇ ਕੂਕ ਮਾਰੀ ਆ, ਜੇ ਉਹਨਾਂ ਤੱਕ ਪਹੁੰਚੂਗੀ ਗੱਲ ਤੇ ਇਹ ਕਹਿੰਦੇ ਜਿਹੜੇ ਨੀਚੇ ਵਾਲੇ ਵਰਕਰ ਨੇ, ਉਹਨਾਂ ਦੇ ਕੰਮ ਕਰਨ ਵਾਲੇ, ਉਹ ਬਾਪੂ ਜੀ ਨੂੰ ਉਹਨਾਂ ਦੇ ਲਵੇ ਲੱਗਣ ਹੀ ਨਹੀਂ ਦੇ ਰਹੇ ਮੇਨ। ਤੇ ਸਾਰੇ ਭੈਣ ਭਰਾਵਾਂ ਨੂੰ, ਯਾਰਾਂ ਦੋਸਤਾਂ ਮਿੱਤਰਾਂ ਤੇ ਮੇਰੇ ਹਾਣੀਆਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ, ਸਾਰਿਆਂ ਨੂੰ ਬੇਨਤੀ ਕਰਦਾ ਮੈਂ, ਛੋਟੇ ਛੋਟੇ ਪਿਆਰੇ ਪਿਆਰੇ ਬੱਚਿਆਂ ਨੂੰ, ਜਿਨ੍ਹਾਂ ਕੋਲ ਵੀ ਇਹ ਜਿਹੜਾ ਸੈੱਲ ਫੋਨ ਹੱਥ ਦੇ ਵਿੱਚ ਤੁਹਾਡੇ ਹੁੰਦਾ, ਤੁਹਾਡੇ ਕੋਲ ਇੱਕ ਨੀਚੇ ਆਪਸ਼ਨ ਆਉਂਦਾ ਇੱਕ ਸ਼ੇਅਰ ਦਾ, ਸ਼ੇਅਰ ਕਰਕੇ ਉਹਨਾਂ ਤੱਕ ਵੀਡੀਓ ਪਹੁੰਚਾ ਦਿਓ। ਇੰਨੀ ਗੱਲ ਹੀ ਕਹਿਣੀ ਸੀ ਸਾਡੀ। ਧੰਨਵਾਦ ਤੁਹਾਡੇ ਵਾਸਤੇ।